ਲਓ ਜੀ, ਬਰਲਿਨ ਤੇ ਜਰਮਨ ਸਪੈਸ਼ਲ, ਜਿਹੜੇ ਲੋਕ ਜਰਮਨ ਆਉਣਾ ਚਾਹੁੰਦੇ ਨੇ ਜਾਂ ਜਿਹੜੇ ਬੱਚੇ ਬਰਲਿਨ ਆ ਰਹੇ ਨੇ, ਜਿਨ੍ਹਾਂ ਨੇ ਵੀਜ਼ਾ ਅਪਲਾਈ ਕੀਤਾ ਹੋਇਆ, ਸਪੈਸ਼ਲੀ ਉਹ ਸਟੂਡੈਂਟ, ਉਹਨਾਂ ਵਾਸਤੇ ਇਹ ਵੀਡੀਓ ਆ। ਕਿਉਂਕਿ ਆਪਾਂ ਬਰਲਿਨ ਜਾ ਕੇ ਆਏ ਸੀਗੇ, ਬਰਲਿਨ ਦੇ ਆਪਾਂ ਹਾਲਾਤ ਵੀ ਦੇਖ ਕੇ ਆਏ, ਤੁਹਾਨੂੰ ਬਾਕੀ ਜਰਮਨ ਦੀਆਂ ਵੀ ਗੱਲਾਂ ਦੱਸ ਦਾਂਗੇ। ਕਈ ਮਾਂ ਪਿਓ ਪੁੱਛਦੇ ਨੇ ਜਰਮਨ ਭੇਜਣਾ ਸਾਨੇ ਬੱਚਾ ਸੇਫ ਹੈਗਾ ਜਾਂ ਨਹੀਂ ਹੈਗਾ, ਕਦੇ ਤੁਸੀਂ ਜਰਮਨ ਨੂੰ ਚੰਗਾ ਕਹਿੰਦੇ ਹੋ, ਕਦੇ ਮਾੜਾ ਕਹਿੰਦੇ ਹੋ। ਜਰਮਨ 'ਚ ਕਿਹੜੇ ਵੀਜ਼ੇ 'ਤੇ ਬੱਚਾ ਨੂੰ ਭੇਜਿਆ ਜਾਵੇ, ਜਰਮਨ 'ਚ ਕਿਹੜੇ ਕਿਹੜੇ ਵੀਜ਼ੇ ਹੈਗੇ ਨੇ, ਏਜੰਟ ਸਾਨੂੰ ਵੀਹ ਲੱਖ ਕਹਿੰਦੇ ਨੇ, ਪੱਚੀ ਕਹਿੰਦੇ ਨੇ, ਤੁਸੀਂ ਫ੍ਰੀ ਆ ਸਕਦੇ ਹੋ, ਇੱਦਾਂ ਦੀਆਂ ਗੱਲਾਂ ਨੇ। ਆਪਾਂ ਇਹਨਾਂ 'ਤੇ ਅੱਜ ਕਾਪੀ 'ਤੇ ਉਹ ਪੁਆਇੰਟ ਨੋਟ ਕੀਤੇ ਨੇ, ਕਿਉਂਕਿ ਜਿੱਦਾਂ ਦੇ ਕਮੈਂਟ ਹੁੰਦੇ ਨੇ ਉੱਦਾਂ ਦੀ ਹੀ ਆਪਾਂ ਵੀਡੀਓ ਬਣਾ ਰਹੇ ਹਾਂ ਅੱਜ ਕੱਲ੍ਹ। ਉਹਦਾ ਕਾਰਨ ਵੀ ਇਹੀ ਹੈ ਵੀ ਇਨਫੋਰਮੇਸ਼ਨ ਵਾਲੀਆਂ ਵੀਡੀਓ ਘੱਟ ਕੀਤੀਆਂ ਹੋਈਆਂ ਨੇ। ਠੀਕ ਹੈ ਜੀ, ਫੋਨ ਆਪਾਂ WhatsApp ਦਾ ਜਿਹੜਾ ਨੰਬਰ ਦਿੱਤਾ ਹੋਇਆ ਸੀ ਆਪਣੇ ਲੋਕਾਂ ਕਰਕੇ ਉਹਦੇ 'ਚੋਂ ਕੱਢੇ ਆ, ਕਿਉਂਕਿ ਸਾਡੇ ਲੋਕ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ। ਆਪਾਂ ਸ਼ੁਰੂ ਕਰਦੇ ਹਾਂ ਆਪਣੀ ਵੀਡੀਓ ਜਰਮਨ ਦੇ ਵੀਜ਼ਿਆਂ ਬਾਰੇ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Explore German ਦੇ ਉੱਤੇ। ਮੈਂ ਤੁਹਾਡਾ ਆਪਣਾ ਰਜਿੰਦਰ ਸਿੰਘ। ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰ ਲਈਏ ਬਰਲਿਨ ਦੀ, ਸਟਾਰਟਿੰਗ 'ਚ ਹੀ ਬਹੁਤ ਸਾਰੇ ਲੋਕੀ ਸੀਗੇ ਜਿਹੜੇ ਬਰਲਿਨ ਤੋਂ ਵੀ ਮੈਸੇਜ ਕਰਦੇ ਸੀਗੇ ਜਾਂ ਜਿਹੜੇ ਕਹਿ ਰਹੇ ਸੀਗੇ ਵੀਰੇ ਤੁਸੀਂ ਬਰਲਿਨ ਨੂੰ ਮਾੜਾ ਕਹਿ ਰਹੇ ਹੋ। ਇੱਥੇ ਵੀਰੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਚੀਜ਼ ਕਲੀਅਰ ਕਰਦਾ, ਤੁਸੀਂ ਜਿਹੜੀ ਮਰਜ਼ੀ ਵੀਡੀਓ ਕੱਢ ਕੇ ਦੇਖੋ, ਆਪਾਂ ਬਰਲਿਨ ਨੂੰ ਮਾੜਾ ਨਹੀਂ ਕਿਹਾ ਸੀਗਾ, ਬਰਲਿਨ ਦੇ ਵਿੱਚ ਸਾਡੇ ਸਟੂਡੈਂਟਾਂ ਦੇ ਹਾਲਾਤਾਂ ਨੂੰ ਮਾੜਾ ਕਿਹਾ ਗਿਆ ਸੀਗਾ, ਜਿਹੜੇ ਵਾਕਈ ਹੀ ਬਹੁਤ ਮਾੜੇ ਨੇ, ਬਹੁਤ ਸ਼ਰਮਯੋਗ ਨੇ। ਕਰਨ ਵਾਲੇ ਕਿਹੜੇ ਨੇ? ਸਾਡੇ ਆਪਣੇ ਲੋਕ ਨੇ। ਠੀਕ ਹੈ ਜੀ, ਸਾਡੇ ਲੋਕਾਂ ਨੇ ਕੀਤਾ ਹੋਇਆ ਕੀ ਹੈ ਜੀ? ਸਾਡੇ ਲੋਕਾਂ ਨੇ ਘਰ ਦੇ ਵਿੱਚ ਬੱਚੇ ਰੱਖੇ ਹੋਏ ਨੇ, ਪੰਜ ਪੰਜ ਸੌ ਯੂਰੋ ਘਰ ਦਾ ਕਿਰਾਇਆ ਲੈ ਰਹੇ ਨੇ। ਕਿਰਾਇਆ ਲੈਣ ਤੋਂ ਬਾਅਦ ਟੌਰਚਰ ਜਿਹੜਾ ਬੱਚਿਆਂ ਨੂੰ ਕਰਦੇ ਨੇ ਉਹ ਅਲੱਗ ਤੋਂ ਆ। ਦੂਸਰਾ ਇਹਨਾਂ ਨੇ ਸਕੀਮ ਵਰਤੀ ਹੋਈ ਹੈ ਵੀ ਜੇ ਤੁਸੀਂ ਸਾਡੇ ਘਰ 'ਚ ਆਓਗੇ, ਛੇ ਮਹੀਨੇ ਸਾਡੇ ਘਰ 'ਚ ਰਹੋਗੇ, ਉਦੋਂ ਬਾਅਦ ਤੁਹਾਡਾ ਜਿਹੜਾ ਆਪਾਂ ਦੋ ਮਹੀਨੇ ਦਾ ਐਡਵਾਂਸ ਦਿੰਦੇ ਹਾਂ ਇਹਨਾਂ ਨੂੰ, ਜਰਮਨ 'ਚ ਉਹਨੂੰ ਕਾਸੀਓਨ ਕਹਿੰਦੇ ਨੇ, ਤਾਂ ਤੁਹਾਨੂੰ ਅਸੀਂ ਵਾਪਸ ਕਰਾਂਗੇ। ਜੇ ਪਹਿਲਾਂ ਛੱਡ ਜਾਂਦੇ ਹੋ, ਅਸੀਂ ਤੁਹਾਨੂੰ ਵਾਪਸ ਨਹੀਂ ਕਰਨਾ ਹੈਗਾ। ਬੋਲਣ ਦਾ ਤਰੀਕਾ ਬਹੁਤ ਰੂਡਲੀ ਇਹਨਾਂ ਦਾ, ਬੋਲਣ ਦਾ ਤਰੀਕਾ ਇਹਨਾਂ ਦਾ ਬੱਚਿਆਂ ਨਾਲ ਰੂਡਲੀ ਹੋ ਹੋਵੇ ਕਿਵੇਂ ਨਾ, ਕਿਉਂਕਿ ਇਹਨਾਂ ਦਾ ਉਹਨਾਂ ਤੋਂ ਹਟ ਕੇ ਜਿਨ੍ਹਾਂ ਨੇ ਮੇਰੇ ਨਾਲ ਬਹੁਤ ਸਾਰੇ ਲੋਕਾਂ ਨੇ ਕਾਲ 'ਤੇ ਗੱਲ ਕੀਤੀ, ਮੇਰੇ ਨਾਲ ਇਹਨਾਂ ਨੇ ਰੂਡਲੀ ਰੱਖਿਆ ਬੋਲਣ ਦਾ ਤਰੀਕਾ, ਸਾਡੇ ਬਾਰੇ ਐਂ ਬੋਲਤਾ, ਅਸੀਂ ਤੀਹ ਸਾਲ ਤੋਂ ਆ, ਤੂੰ ਐਦਾਂ ਕਹਿਣਾ। ਇਹ ਸਾਡੇ ਲੋਕਾਂ ਦਾ ਹੈ ਤਰੀਕਾ, ਕਿਉਂਕਿ ਜਿਹੜੇ ਹਮੇਸ਼ਾ ਮੈਂ ਇੱਕ ਗੱਲ ਕਹਿਣਾ ਹੁੰਦਾ, ਜਿਹੜੇ ਲੋਕਾਂ ਕੋਲੇ ਤੱਥਾਂ ਦੇ ਆਧਾਰ 'ਤੇ ਬੋਲਣ ਵਾਸਤੇ ਕੋਈ ਚੀਜ਼ ਨਹੀਂ ਹੁੰਦਾ, ਉਹ ਲੋਕ ਗਾਲਾਂ 'ਤੇ ਆ ਜਾਂਦੇ ਨੇ। ਠੀਕ ਹੈ ਜੀ, ਹਮੇਸ਼ਾ ਹੀ। ਅਤੇ ਚਲੋ ਆਪਾਂ ਗੱਲ ਕਰ ਰਹੇ ਹਾਂ ਵੀ ਲੋਕਾਂ ਨੇ ਬੱਚਿਆਂ ਨੂੰ ਘਰਾਂ 'ਚ ਰੱਖਿਆ ਹੋਇਆ, ਕੋਈ ਉਹਨਾਂ ਨੂੰ ਕੰਟਰੈਕਟ ਨਹੀਂ ਦਿੱਤਾ ਹੋਇਆ, ਅਨਮੈਲਡੂਮ ਕਿਤੇ ਹੋਰ ਚੱਲਦੀ ਹੈ, ਖਾਸ ਕਰਕੇ ਜਿਨ੍ਹਾਂ ਦੀਆਂ ਕੁੜੀਆਂ ਨੇ ਵੀਰੇ। ਜੇ ਤੁਸੀਂ ਆਪਣਾ ਧੀ ਪੁੱਤ ਜੇ ਤੁਸੀਂ ਆਪਣਾ ਧੀ ਪੁੱਤ ਭੇਜ ਰਹੇ ਹੋ ਵੀਹ ਲੱਖ ਰੁਪਇਆ ਲਾ ਕੇ ਪ੍ਰਾਈਵੇਟ ਯੂਨੀਵਰਸਿਟੀ ਦੇ ਵਿੱਚ, ਸਭ ਤੋਂ ਵੱਡੀ ਬੇਵਕੂਫੀ ਪਹਿਲਾਂ ਇਹ ਆ। ਸੈਕਿੰਡ, ਜੇ ਤੁਸੀਂ ਕਰ ਲਈ ਆ ਜਾਂ ਕਰਨੀ ਚਾਹ ਰਹੇ ਹੋ ਫਿਰ ਵੀ, ਤਾਂ ਫਿਰ ਆਪਣੇ ਧੀ ਪੁੱਤ ਨੂੰ ਆਪਾਂ ਵੀਡੀਓ ਪਾਈ ਸੀਗੀ ਸਟੱਡੀ ਵੀਜ਼ੇ ਵਾਲੀ ਕੁੜੀ ਦੀ, ਤੁਸੀਂ ਜਾ ਕੇ ਸੁਣ ਸਕਦੇ ਹੋ ਆਪਣੇ ਪੇਜ 'ਤੇ, ਤੁਹਾਨੂੰ ਪੂਰੀ ਮਿਲ ਜੂਗੀ। ਫੇਸਬੁੱਕ ਦੇ 'ਤੇ ਵੀ Explore German ਅਠਾਸੀ 'ਤੇ ਅਤੇ YouTube ਦੇ ਚੈਨਲ 'ਤੇ ਵੀ, ਦੋਨਾਂ ਪਾਸੇ ਤੁਹਾਨੂੰ ਮਿਲ ਜੂਗੀ ਉਹ। ਉਹਦੇ 'ਚ ਸਪੈਸ਼ਲੀ ਦੱਸਿਆ ਗਿਆ ਸੀਗਾ ਵੀ ਭਾਈ ਆਪਣੇ ਧੀ ਪੁੱਤ ਨੂੰ ਇੰਨੇ ਕੁ ਪੈਸੇ ਦੇ ਕੇ ਭੇਜੋ ਨਾਲ ਵੀ ਉਹ ਇੱਥੇ ਅੱਗੇ ਆਪਣੀ ਸਟੱਡੀ ਕੰਟੀਨਿਊ ਕਰ ਸਕੇ, ਬਿਨਾਂ ਕਿਸੇ ਗਲਤ ਪਾਸੇ ਗਏ, ਬਿਨਾਂ ਕੋਈ ਗਲਤ ਕੰਮ ਤੋਂ।
ਠੀਕ ਹੈ। ਕਿਉਂ? ਇੱਕ ਤੁਹਾਨੂੰ ਕੰਮ ਨਹੀਂ ਮਿਲਦਾ, ਤੁਹਾਨੂੰ ਲੈਂਗੁਏਜ ਕਿਸੇ ਨੂੰ ਨਹੀਂ ਆਉਂਦੀ ਹੈਗੀ। ਜਿੰਨਾ ਮਰਜ਼ੀ ਆਪਾਂ ਆਪਣੇ ਬੰਦਿਆਂ ਨੂੰ ਕਹਿ ਦਈਏ ਵੀ ਭਾਈ ਤੁਸੀਂ ਇੰਡੀਆ ਤੋਂ ਆ ਰਹੇ ਹੋ, ਲੈਂਗੁਏਜ ਸਿੱਖ ਕੇ ਆਓ, ਸਾਡੇ ਲੋਕਾਂ ਨੂੰ ਲੈਂਗੁਏਜ ਕਿਸੇ ਨੂੰ ਨਹੀਂ ਆਉਂਦੀ ਹੈਗੀ, ਕੋਈ ਟਰਾਈ ਨਹੀਂ ਕਰਦੇ। ਇੰਗਲਿਸ਼ ਬੇਸ 'ਤੇ ਏਜੰਟ ਤੁਹਾਨੂੰ ਭੇਜ ਰਿਹਾ, ਤੁਹਾਨੂੰ ਕੋਰਸ ਨਹੀਂ ਸਿਲੈਕਟ ਕਰਨੇ ਆ ਰਹੇ ਹੈਗੇ। ਸਭ ਤੋਂ ਮੇਨ ਵੱਡੀ ਗੱਲ ਆ ਜਾਇਓ। ਹੁਣ ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਮੈਂ ਬਰਲਿਨ ਦੀ ਗੱਲ ਕਰਾਂ ਪਹਿਲਾਂ ਕਿ ਸਟੱਡੀ 'ਤੇ ਆ ਜਾਵਾਂ। ਤੇ ਚਲੋ ਪਹਿਲਾਂ ਬਰਲਿਨ ਵਾਲੇ ਤੇ ਰਹਿਣਾ, ਉਹਦੇ 'ਚ ਤੁਹਾਡੇ ਬੱਚਿਆਂ ਦੀ ਕੋਈ ਸੈਲਫ ਰਿਸਪੈਕਟ ਨਹੀਂ ਹੈਗੀ। ਕੋਈ ਕਹਿੰਦਾ ਦਸ ਵਜੇ ਤੋਂ ਬਾਅਦ ਲਾਈਟ ਨਹੀਂ ਲਾਉਣੀ ਹੈਗੀ, ਕੋਈ ਕਹਿੰਦਾ ਸਾਝਰੇ ਪੈ ਜਾਓ, ਕੋਈ ਕਹਿੰਦਾ ਵੀ ਮੰਨ ਲਓ ਤੁਸੀਂ ਸਾਫ਼ ਸਫਾਈ ਨਹੀਂ ਕਰਦੇ ਹੈਗੇ, ਕੋਈ ਕਹਿੰਦਾ ਤੂੰ ਪੰਜ ਬੂਟ ਪਾ ਕੇ ਅਲਮਾਰੀ ਆਪਣਾ ਕੱਪੜੇ ਪਾ ਕੇ ਮਸ਼ੀਨ ਘੁਮਾਤੀ ਆ ਕੱਪੜਿਆਂ ਵਾਲੀ। ਉਹ ਬੰਦਾ ਕਹਿੰਦਾ ਜੋ ਮੇਰੇ ਲਈ ਕੱਪੜੇ ਹੀ ਪੰਜ ਨੇ ਸਾਲੇ, ਦੋ ਹਫ਼ਤਿਆਂ ਬਾਅਦ ਮੇਰੇ ਲਈ ਕੱਪੜੇ ਇੰਨੇ ਕੁ ਧੋਣ ਵਾਲੇ ਹੋਏ ਨੇ, ਮੈਂ ਉਨੇ ਕੁ ਧੋਣੇ ਨੇ, ਹੋਰ ਮੈਂ ਕਿਹਦੇ ਕੱਪੜੇ ਲਿਆ ਕੇ ਪਾ ਦੇਵਾਂ? ਠੀਕ ਹੈ। ਕਈ ਜਗ੍ਹਾ 'ਤੇ ਮਾਲਕ ਸੱਚੇ ਨੇ, ਕਈ ਜਗ੍ਹਾ 'ਤੇ ਸਾਡੇ ਸਟੂਡੈਂਟ ਸੱਚੇ ਨੇ। ਹੁਣ ਖਾਸ ਕਰ ਕੁੜੀਆਂ ਵਾਲੇ ਕਰਕੇ, ਹੁਣ ਇੱਕ ਕੁੜੀ ਨੂੰ ਇੱਕ ਬੰਦੇ ਨੇ ਇੰਨਾ ਕੁ ਜ਼ਿਆਦਾ ਟੌਰਚਰ ਕੀਤਾ ਹੋਇਆ ਸੀਗਾ ਵੀ ਮੈਨੂੰ ਉਹ ਗੱਲ ਦੱਸਦੇ ਨੂੰ ਇੱਥੇ ਵੀਡੀਓ ਦੇ ਵਿੱਚ ਸ਼ਰਮ ਆਉਂਦੀ ਆ। ਤੁਸੀਂ ਹੁਣ ਆਪ ਸੋਚ ਲਓ ਉਹਨੇ ਬੰਦੇ ਨੇ ਕੁੜੀ ਨੂੰ ਕੀ ਕਿਹਾ ਹੋਣਾ। ਪੁਲਿਸ ਰਿਪੋਰਟਾਂ ਕਰਾਈਆਂ ਸੀ ਨੇ। ਉਹ ਤੋਂ ਬਾਅਦ ਸਾਡੇ ਹੋਰ ਜਿਹੜੇ ਵਧੀਆ ਵਿਦਵਾਨ ਨੇ, ਮਸ਼ਹੂਰ ਨੇ ਜਰਮਨ ਦੇ, ਉਹ ਲੋਕ ਕੰਪਰੋਮਾਈਜ਼ ਵਾਸਤੇ ਫੋਨ ਕਰਦੇ ਸੀਗੇ ਵੀ ਆਜਾ ਤੇਰਾ ਕੰਪਰੋਮਾਈਜ਼ ਕਰਾ ਦਿੰਦੇ ਹਾਂ। ਹੁਣ ਮੈਨੂੰ ਇਹ ਦੱਸੋ ਵੀ ਕਿਸੇ ਦੀ ਇੱਜ਼ਤ ਦਾ ਤੁਸੀਂ ਕੀ ਕੰਪਰੋਮਾਈਜ਼ ਕਰੋਗੇ? ਤੁਹਾਡੇ ਘਰਾਂ 'ਚ ਵੀ ਧੀਆਂ ਭੈਣਾਂ ਹੈਗੀਆਂ ਨੇ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਸੀਗੀ ਕੰਪਰੋਮਾਈਜ਼ ਦੀ ਕਾਲ ਕਰਨ ਤੋਂ ਪਹਿਲਾਂ। ਤੁਹਾਨੂੰ ਚਾਹੀਦਾ ਸੀਗਾ ਜਿਹੜਾ ਬੰਦਾ ਤੁਹਾਨੂੰ ਕੰਪਰੋਮਾਈਜ਼ ਨੂੰ ਕਹਿ ਰਿਹਾ, ਕੋਈ ਜਿਹੜੇ ਨੇ ਕੰਮ ਕੀਤੀ ਆ ਜਾਂ ਗੱਲ ਕੀਤੀ ਆ, ਤੁਸੀਂ ਚਾਰ ਬੰਦੇ ਆਪਣੀ ਪੰਜਾਬੀ ਕਮਿਊਨਿਟੀ ਦੇ, ਮੈਨੂੰ ਹੋਰ ਵੀ ਬੜੇ ਬੰਦਿਆਂ ਨੇ ਕੀਤੀ, ਇੱਕ ਮੈਂ ਵੀਡੀਓ ਪਾਤੀ ਸੀਗੀ ਅਮਰ ਸਿੰਘ ਕਹਿ ਕੇ, ਉਹ ਹੋਰ ਵੀ ਫੈਮਲੀਆਂ ਰਹਿੰਦੀਆਂ ਸੀ, ਉਹ 'ਤੇ ਆਪਾਂ ਨੇ ਚਲੋ ਬੰਦੇ ਨੂੰ ਕਹਿਤਾ ਵੀ ਭਾਈ ਠੀਕ ਹੈ, ਸਾਨੂੰ ਨਹੀਂ ਪਤਾ ਸੀਗਾ। ਤੇ ਪਰ ਉਹ ਬੰਦੇ ਨੂੰ ਸ਼ਰਮ ਇਹ ਚੀਜ਼ ਦੀ ਆਉਣੀ ਚਾਹੀਦੀ, ਤੁਸੀਂ ਪਹਿਲਾਂ ਸਾਲੇ ਦੇ ਛਿੱਤਰ ਮਾਰੋ ਬਿਠਾ ਕੇ ਉਹ ਬੰਦੇ ਦੇ ਜਿਹਨੇ ਕੁੜੀ ਨੂੰ ਇਹ ਗੱਲ ਕਹੀ, ਗਲਤ ਬੋਲਿਆ। ਉਹਦੇ ਛਿੱਤਰ ਮਾਰਨ ਦੀ ਬਜਾਏ ਸਾਡੇ ਐਡੇ ਸਿਆਣੇ ਵਿਦਵਾਨ ਨੇ, ਧੀਆਂ ਧੀਆਂ ਵਾਲੇ ਬੰਦੇ, ਜਿਹੜੇ ਮੈਨੂੰ ਕਾਲ ਕਰਕੇ ਕਹਿ ਰਹੇ ਨੇ ਆ ਜਾ ਤੇਰਾ ਕੰਪਰੋਮਾਈਜ਼ ਕਰਾਈਏ। ਮੈਨੂੰ ਦੱਸੋ ਤਾਂ ਸਹੀ ਕਿਸੇ ਦੀ ਇੱਜ਼ਤ ਦਾ ਤੁਸੀਂ ਕੀ ਕੰਪਰੋਮਾਈਜ਼ ਕਰੋਗੇ? ਇਹ ਸੱਚੀਆਂ ਗੱਲਾਂ ਨੇ ਜਿਹੜੇ ਇੰਡੀਆ ਤੋਂ ਬੈਠੇ ਤੁਸੀਂ ਸੁਣ ਲਓ, ਠੀਕ ਹੈ ਨਾ। ਇਹੋ ਜਿਹੇ ਗੰਦੇ ਬੰਦੇ ਨੇ, ਕੋਈ ਗੋਰਾ ਬੰਦਾ ਹੋਊ ਤੁਹਾਡੀ ਕੁੜੀ 'ਤੇ ਘੱਟ ਮਾੜੀ ਨਜ਼ਰ ਰੱਖੂ, ਪੰਜਾਬੀ ਬੰਦਾ ਤੁਹਾਡੇ ਧੀ ਪੁੱਤ 'ਤੇ ਵੱਧ ਮਾੜੀ ਨਜ਼ਰ ਰੱਖਦਾ। ਪੰਤਾਲੀ ਸਾਲ ਦਾ ਬੰਦਾ ਕੁੜੀ ਨੂੰ ਇਹ ਕਹਿ ਦੇ ਵੀ ਵਿਆਹੀ ਵੀ ਨੂੰ ਜੇ ਘਰ ਦੇ ਵਿੱਚ ਰਹਿਣਾ ਤਾਂ ਮੇਰੇ ਨਾਲ ਪੈਣਾ, ਮੇਰੇ ਰੂਮ ਮੇਰੇ ਨਾਲ ਰੂਮ ਸ਼ੇਅਰ ਕਰਨਾ ਪੈਣਾ। ਰੂਮ ਸ਼ੇਅਰ ਦਾ ਮਤਲਬ ਕੀ ਹੁੰਦਾ ਤੁਹਾਨੂੰ ਪਤਾ ਹੈ? ਇਹ ਸੱਚੀਆਂ ਗੱਲਾਂ ਨੇ ਤੇ ਸਾਡੇ ਲੋਕਾਂ ਨੂੰ ਇਹ ਚੀਜ਼ਾਂ ਸਮਝਣੀਆਂ ਚਾਹੀਦੀਆਂ ਨੇ। ਜਿਹੜੀ ਧੀ ਨੂੰ ਤੁਸੀਂ ਘਰ ਤੋਂ ਬਾਹਰ ਨਹੀਂ ਨਿਕਲਣ ਦਿੰਦੇ, ਕਿਤੇ ਮੰਨ ਲਓ ਪੜ੍ਹਨ ਵੀ ਲਾਈ ਹੋਈ ਆ ਤਾਂ ਵੀ ਉਹਦਾ ਪਿੱਛਾ ਤੱਕਦੇ ਹੋ, ਪਤਾ ਕਰਦੇ ਹੋ ਵੀ ਸਾਡਾ ਧੀ ਪੁੱਤ ਸਹੀ ਆ ਕਿ ਨਹੀਂ ਸਹੀ ਆ। ਹਰ ਇੱਕ ਚੀਜ਼ ਤੁਸੀਂ ਆਪਣੇ ਧੀ ਪੁੱਤ ਨੂੰ ਪਿਆਰ ਨਾਲ ਪਾਲਦੇ ਹੋ, ਇੱਥੇ ਉਹਨੂੰ ਧੱਕੇ ਪੈਂਦੇ ਨੇ, ਕੋਈ ਸੈਲਫ ਰਿਸਪੈਕਟ ਨਹੀਂ ਹੈਗੀ। ਜਿਹੜੇ ਸਾਡੇ ਬੰਦੇ ਟੌਰਚਰ ਕਰਦੇ ਨੇ, ਮਾੜੀ ਨਿਗਾਹ ਨਾਲ ਦੇਖਦੇ ਨੇ, ਤੁਸੀਂ ਵੀ ਮਾੜਾ ਜਿਹਾ ਸਿਆਣੇ ਹੋਵੋ, ਬੱਚੇ ਨੂੰ ਭੇਜੋ, ਟੀਨੇਜਰ ਨੂੰ ਨਾ ਭੇਜੋ। ਜੇ ਤੁਸੀਂ ਸਹੀ ਗੱਲ ਪੁੱਛਦੇ ਹੋ, ਦਸਵੀਂ ਤੋਂ ਬਾਅਦ ਹੀ ਬੱਚਾ ਆ ਸਕਦਾ ਸੀ, ਵੀਡੀਓ ਪਾਈ ਆ ਉਸ ਬਿਲਡਿੰਗ 'ਤੇ, ਠੀਕ ਆ। ਉਹ ਇੱਕ ਪ੍ਰੋਸੈਸ ਹੈ ਵੀ ਤੁਹਾਡਾ ਬੱਚੇ ਦਾ ਖਰਚਾ ਕੋਈ ਨਹੀਂ ਹੈਗਾ, ਟੌਰਚਰ ਨਹੀਂ ਹੁੰਦਾ।
ਨੇ ਪਲੱਸ ਟੂ ਕਰ ਲਈ ਆ, ਸਾਡੇ ਵਾਲੇ ਆਇਲਸ ਕਰਕੇ ਧੜਾ ਧੜ ਜਰਮਨ ਨੂੰ ਭੇਜ ਰਹੇ ਨੇ ਵੀ ਬਾਰਾਂ ਤੇਰਾਂ ਲੱਖ ਦਾ ਬਲੌਕਡ ਅਕਾਊਂਟ ਆ, ਛੇ ਮਹੀਨੇ ਦੀ ਫੀਸ ਭਰਾ ਆਂਦਾ, ਏਜੰਟ ਤੁਹਾਡੇ ਗਲ 'ਚ ਫਾਹਾ ਪਾ ਕੇ ਇੱਥੇ ਭੇਜ ਦਿੰਦਾ। ਉਹ ਯਾਰ ਨਾ ਆਓ, ਇਹੀ ਚੀਜ਼ ਤਾਂ ਪਹਿਲਾਂ ਸਮਝਾਈ ਸੀਗੀ ਵੀ ਨਾ ਆਓ। ਫਿਰ ਸਾਡੇ ਵਾਲੇ ਕਹਿੰਦੇ ਨੇ ਅਸੀਂ ਆਈਏ ਕਿੱਦਾਂ, ਨਾਲੇ ਤੁਸੀਂ ਜਰਮਨ ਚੰਗੀ ਕਹਿੰਦੇ ਹੋ। ਜਰਮਨ ਚੰਗੀ ਹੈ, ਵਧੀਆ ਘੈਂਟ ਆ, ਪੈਸਾ ਵੀ ਵਧੀਆ, ਜੇ ਤੁਸੀਂ ਸਹੀ ਤਰੀਕੇ ਨਾਲ ਆ ਰਹੇ ਹੋ। ਸਹੀ ਤਰੀਕਾ ਕੀ ਹੈ? ਸਭ ਤੋਂ ਵੱਧ ਤਾਂ ਮੈਂ ਲੋਕਾਂ ਨੂੰ ਇਹੀ ਕਹਿਣਾ ਹੁੰਦਾ ਤੁਸੀਂ ਗ੍ਰੈਜੂਏਸ਼ਨ ਕਰਾਓ ਆਪਣੇ ਧੀ ਪੁੱਤ ਨੂੰ ਇੰਡੀਆ 'ਚ। ਇੱਕ ਤਾਂ ਤਿੰਨ ਸਾਲ ਤੁਹਾਡੇ ਇੱਥੇ ਖਰਚੇ ਦੇ ਬਾਅਦ ਇਹਨੇ ਸਾਰਾ ਕੁਛ ਬਚਦਾ। ਹੁਣ ਅੱਧਿਆਂ ਦੇ ਇੱਥੇ ਵੀਡੀਓ ਕੱਟ ਜਾਣੀ ਆ ਵੀ ਜਵਾਕਾਂ ਨਹੀਂ ਕੱਟ ਜਾਣੀ ਆ ਵੀ ਬਾਪ ਨੂੰ ਨਾ ਪਹੁੰਚ ਜੇ ਸਾਡੇ ਕੋਲੇ। ਗ੍ਰੈਜੂਏਸ਼ਨ ਨਹੀਂ ਕਰਨੀ, ਪਲੱਸ ਟੂ ਬਾਅਦ ਡਾਇਰੈਕਟ ਜਾਣਾ। ਪਲੱਸ ਟੂ ਤੋਂ ਬਾਅਦ ਆਉਣਾ ਡਾਇਰੈਕਟ। ਪਹਿਲਾਂ ਤੁਹਾਨੂੰ ਇਹ ਦੱਸ ਦਿੰਦਾ ਮੈਂ, ਪਲੱਸ ਟੂ ਕਰ ਲਈ ਹੈ ਜਾਂ ਤੁਸੀਂ ਕਰ ਰਹੇ ਹੋ, ਨਾਲ ਨਾਲ ਜਰਮਨ ਦੀ ਲੈਂਗੁਏਜ ਸਿੱਖੋ, ਔਨਲਾਈਨ ਸਿੱਖ ਲਓ ਘਰੇ ਬਹਿ ਕੇ, ਔਨਲਾਈਨ ਕਲਾਸਾਂ ਲਾ ਲਓ ਪਲੱਸ ਟੂ ਦੇ ਨਾਲ ਨਾਲ। ਜਿਨ੍ਹਾਂ ਦੇ ਪੱਕਾ ਹੀ ਕੀੜਾ ਵੀ ਜਾਣਾ ਬਾਹਰ ਆ ਤੇ ਫ੍ਰੀ 'ਚ ਜਾਣਾ, ਠੀਕ ਹੈ, ਮਾਂ ਪਿਓ ਦੇ ਪੈਸੇ ਬਚਾਉਣੇ ਆ, ਗੱਲਾਂ ਹੀ ਦੋ ਨੇ ਆਪਣੇ ਕੋਲੇ। ਨਾਲ ਨਾਲ ਲੈਂਗੁਏਜ ਸਿੱਖੋ, ਬੀ ਵਨ ਤੱਕ ਦਾ ਲੈਵਲ ਕਰੋ, ਠੀਕ ਹੈ ਜੀ, ਪਲੱਸ ਟੂ ਕਲੀਅਰ ਕਰੋ। ਉਸ ਤੋਂ ਬਾਅਦ ਜਰਮਨ ਦੇ ਤੁਸੀਂ ਆਊਸਬਿਲਡੁੰਗ ਅਪਲਾਈ ਕਰੋ। ਆਊਸਬਿਲਡੁੰਗ ਹੁੰਦੀ ਆ ਵੋਕੇਸ਼ਨਲ ਟ੍ਰੇਨਿੰਗ ਡਿਪਲੋਮਾ। ਇਹਨੂੰ ਗੂਗਲ ਤੇ ਜਾ ਕੇ ਸਰਚ ਕਰੋ, ਚੈਟ ਜੀਪੀਟੀ ਨੂੰ ਪੁੱਛੋ, ਜਿੱਥੇ ਮਰਜ਼ੀ ਮੰਨ ਲਓ ਜਿਹੜਾ ਤੁਹਾਨੂੰ ਸੋਸ਼ਲ ਨੈਟਵਰਕ ਇਹਦਾ ਰਿਸ਼ਤੇਦਾਰ ਕੋਈ ਵੀ ਹੈਗਾ, ਜਿੱਥੋਂ ਮਰਜ਼ੀ ਪਤਾ ਕਰੋ। ਇਹ ਤੇ ਆਪਾਂ ਤਿੰਨ ਪਾਰਟ ਪਹਿਲਾਂ ਵੀ ਵੀਡੀਓ ਨੇ ਬਣਾਏ ਸੀਗੇ, ਇੱਕ ਆ ਹੁਣ ਨਵਾਂ ਬਣਿਆ, ਠੀਕ ਹੈ ਜੀ। ਪਤਾ ਨਹੀਂ ਤੁਸੀਂ ਲੋਕ ਕੀ ਚਾਹੁੰਦੇ ਹੋ ਵੀ ਜਾਂ ਤੁਸੀਂ ਆਪਣਾ ਕੰਮ ਹੀ ਨਹੀਂ ਕਰਨਾ ਚਾਹੁੰਦੇ ਹੈਗੇ, ਵੀ ਪਿਓ ਦੇ ਪੈਸੇ ਨੇ, ਵੀ ਸਾਲੀ ਸਾਨੂੰ ਪਰਵਾਹ ਹੀ ਨਹੀਂ ਹੈਗੀ ਕੋਈ, ਜੇ ਕਿੱਲਾ ਵੇਚ ਕੇ ਲਾਵੇ, ਜਿੱਥੋਂ ਮਰਜ਼ੀ ਲਾਵੇ, ਵੀ ਅਸੀਂ ਆਪ ਤੋਂ ਕੰਮ ਨਹੀਂ ਕਰਨਾ ਹੈਗਾ। ਏਜੰਟ ਕੋਲੇ ਇੰਨੀਆਂ ਜ਼ਿਆਦਾ ਫਾਈਲਾਂ ਹੁੰਦੀਆਂ ਨੇ, ਉਹ ਤੁਹਾਡੇ ਪੇਪਰ ਆਪ ਥੋੜ੍ਹੀ ਚੈੱਕ ਕਰਦਾ ਜਾਂ ਤਿਆਰ ਕਰਦਾ, ਉਹਨੇ ਤਾਂ ਅੱਗੇ ਬੰਦੇ ਰੱਖੇ ਹੋਏ ਨੇ, ਕਈਆਂ ਨੂੰ ਪਤਾ, ਕਈਆਂ ਨੂੰ ਤਾਂ ਜਰਮਨ ਬਾਰੇ ਪਤਾ ਹੀ ਨਹੀਂ ਹੈਗਾ, ਠੀਕ ਹੈ ਨਾ। ਉਹਦੇ ਨਾਲੋਂ ਵਧੀਆ ਤੁਸੀਂ ਆਪਦਾ ਕੰਮ ਕਰੋਗੇ, ਤੁਸੀਂ ਛੱਤੀ ਵਾਰ ਸੋਚੋਗੇ ਵੀ ਮੇਰੇ ਤੋਂ ਇੱਥੇ ਗਲਤੀ ਨਾ ਹੋ ਜਾਏ ਯਾਰ, ਮੇਰੇ ਤੋਂ ਇੱਥੇ ਗਲਤੀ ਨਾ ਹੋ ਜਾਏ। ਤੁਸੀਂ ਛੱਤੀ ਵਾਰੀ ਫਾਈਲ ਆਪਣੀ ਤਿਆਰ ਕਰਕੇ, ਪੜ੍ਹ ਪੜ੍ਹ ਕੇ, ਚੈਟ ਜੀਪੀਟੀ ਨੂੰ ਪੁੱਛ ਪੁੱਛ ਕੇ, ਹੋਰ ਉਹਨਾਂ ਪਰਾਂ ਗੂਗਲਾਂ 'ਤੇ ਸਰਚ ਕਰਕੇ ਫੇਰ ਅਪਲਾਈ ਕਰੋਗੇ। ਏਜੰਟ ਐਡੀ ਥੋੜ੍ਹੀ ਸੀਰੀਅਸਲੀ ਟੈਨਸ਼ਨ ਨਹੀਂ ਲੈਂਦੇ, ਉਹਨੇ ਆਪਣੇ ਪੈਸੇ ਲੈ ਲਏ ਨੇ, ਲੱਗੇ ਨਾ ਲੱਗੇ ਚੱਲਣ ਦਿਓ, ਲੱਗ ਗਿਆ ਤਾਂ ਉਹਦਾ ਕਮਿਸ਼ਨ ਆ। ਉਹ ਤੁਹਾਨੂੰ ਇਕੱਲਾ ਅਪਲਾਈ ਵੀ ਸਟੱਡੀ ਵੀਜ਼ਾ ਕਮਾ ਕਰਵਾਉਂਦੇ ਨੇ, ਹੋਰ ਕੁਛ ਨਹੀਂ ਕਰਵਾਉਂਦੇ ਹੈਗੇ। ਜਿਹੜੇ ਮਾਂ ਪਿਓ ਪੁੱਛਦੇ ਨੇ ਵੀ ਭਾਈ ਜਰਮਨ ਭੇਜੀਏ ਨਾ ਭੇਜੀਏ, ਜਰਮਨ ਭੇਜੋ ਜੀ, ਬਹੁਤ ਵਧੀਆ ਕੰਟਰੀ ਆ, ਘੈਂਟ ਗੱਲਬਾਤ ਆ, ਕਮਾਈ ਵਧੀਆ, ਪਰ ਸਹੀ ਤਰੀਕੇ ਨਾਲ। ਜਿਵੇਂ ਦੱਸਿਆ ਵੀ ਪਲੱਸ ਟੂ ਤੋਂ ਬਾਅਦ ਆਊਸਬਿਲਡੁੰਗ ਵਾਸਤੇ ਭੇਜੋ, ਨਾਲ ਲੈਂਗੁਏਜ ਕਰਾਓ, ਤੁਹਾਡਾ ਕੋਈ ਖਰਚਾ ਨਹੀਂ ਲੱਗਦਾ। ਜੇ ਫਿਰ ਵੀ ਕਈਆਂ ਦੇ ਇਹ ਮੰਨ ਲਓ ਵੀ ਕੀੜਾ ਵੀ ਪੈਸੇ ਖਰਚ ਕੇ ਜਾਣਾ, ਫਿਰ ਤੁਸੀਂ ਇੱਕ ਹੋਰ ਕਰ ਲਓ, ਲੈਂਗੁਏਜ ਸਿੱਖੀ ਵੀ ਆ, ਆਊਸਬਿਲਡੁੰਗ ਸੀਕਰ ਵੀਜ਼ੇ 'ਤੇ ਆ ਜਾਓ, ਉਹ 'ਤੇ ਇਕੱਲਾ ਬਲੌਕਡ ਅਕਾਊਂਟ ਲੱਗਦਾ, ਉਹ ਵੀ ਤੁਹਾਨੂੰ ਵਾਪਸ ਆ ਜਾਣਗੇ, ਪਰ ਤੁਹਾਡਾ ਕੀੜਾ ਜਿਹੜਾ ਛੇਤੀ ਦੱਬ ਜਾਊਗਾ। ਤੁਸੀਂ ਜਾ ਕੇ ਗੂਗਲ ਦੇ ਉੱਤੇ ਸਰਚ ਕਰ ਸਕਦੇ ਹੋ, ਤੁਸੀਂ ਇਹਨਾਂ ਦੀ ਜਿਹੜੀ ਜਰਮਨ ਵਾਲਿਆਂ ਦੀ ਆਫੀਸ਼ੀਅਲੀ ਸਾਈਟ ਹੈ ਕੌਂਸਲਰ ਸਰਵਿਸ ਪੋਰਟਲ, ਉਹ 'ਤੇ ਜਾ ਕੇ ਤੁਸੀਂ ਟਰਾਈ ਕਰ ਸਕਦੇ ਹੋ, ਦੇਖ ਸਕਦੇ ਹੋ ਵੀ ਕਿਹੜੇ ਕਿਹੜੇ ਵੀਜ਼ੇ ਇਹਨਾਂ ਕੋਲੇ ਪਏ ਨੇ। ਉਹ ਤੋਂ ਬਾਅਦ ਆ ਜਾਂਦਾ ਜੀ ਜਿਹੜੇ ਨੇ ਗ੍ਰੈਜੂਏਸ਼ਨ ਕੀਤੀ ਹੋਈ ਆ, ਆਇਲਸ ਕੀਤੀ ਹੋਈ ਆ, ਕੋਈ ਸਾਲ ਦੋ ਸਾਲ ਦਾ ਐਕਸਪੀਰੀਅੰਸ ਹੈ। ਤੁਸੀਂ ਮੇਰਾ ਭੈਣ ਭਰਾ ਮਾਸਟਰ ਦੇ ਚੱਕਰ 'ਤੇ ਜਰਮਨ ਨਾ ਪਾਓ, ਤੁਸੀਂ ਓਪਰਚੁਨਿਟੀ ਕਾਰਡ 'ਤੇ ਜਰਮਨ ਆਓ। Opportunity card open work permit ਆ, ਉਹਦੇ ਨਾਲ ਤੁਹਾਡਾ ਬਲੌਕਡ ਅਕਾਊਂਟ ਲੱਗਦਾ, ਤੁਸੀਂ ਓਪਰਚੁਨਿਟੀ ਕਾਰਡ ਦੇ ਉੱਤੇ ਜਰਮਨ 'ਚ ਆ ਸਕਦੇ ਹੋ, ਠੀਕ ਹੈ। ਬਾਕੀ ਜਿਹੜੇ ਮਾਂ ਪਿਓ ਸਟੱਡੀ ਵੀਜ਼ੇ 'ਤੇ ਆਪਣੇ ਧੀ ਪੁੱਤ ਨੂੰ ਭੇਜ ਰਹੇ ਨੇ ਵੀਹ ਲੱਖ ਰੁਪਇਆ ਲਾ ਕੇ, ਤਾਂ ਬਾਈ ਤੁਸੀਂ ਦਸ ਲੱਖ ਰੁਪਇਆ ਨਾਲ ਦੇ ਕੇ ਭੇਜੋ ਆਪਣੀ ਕੁੜੀ ਨੂੰ ਐਕਸਟਰਾ ਤੋਂ, ਬਲੌਕਡ ਅਕਾਊਂਟ ਤੋਂ ਐਕਸਟਰਾ ਤੋਂ, ਠੀਕ ਹੈ।
ਡਿਪਰੈਸ਼ਨ ਦੇ ਸ਼ਿਕਾਰ ਤੋਂ ਬਚਿਆ ਰਹੂ ਬੱਚਾ, ਤੁਹਾਡੇ ਰੋਜ਼ ਰੋਜ਼ ਦੇ ਫੋਨ ਤੋਂ ਬਚਿਆ ਰਹੂਗਾ ਵੀ ਕੰਮ ਮਿਲਿਆ, ਕੰਮ ਮਿਲਿਆ। ਕੰਮ ਕੁੰਮ ਕੋਈ ਨਹੀਂ ਮਿਲਦਾ ਹੈਗਾ ਜੇ ਲੈਂਗੁਏਜ ਨਹੀਂ ਆਉਂਦੀ ਹੈਗੀ, ਇਹ ਸਾਫ਼ ਗੱਲ ਹੈ। ਠੀਕ ਹੈ, ਲੈਂਗੁਏਜ ਸਿੱਖੀ ਹੋਊਗੀ ਜਾਂ ਜਿਹੜੇ ਲੋਕ ਜਰਮਨ ਚ ਆ ਜਾਂਦੇ ਨੇ, ਲੈਂਗੁਏਜ ਆਉਣ ਸਾਰ ਸਿੱਖਣ ਲੱਗ ਜਾਣ, ਛੇ ਸੱਤ ਮਹੀਨੇ ਅੱਠ ਲਾ ਲੈਣ, ਫਿਰ ਵੀ ਵਧੀਆ ਕੰਮ ਲੱਭ ਜਾਂਦਾ। ਤੀਸਰੀ ਗੱਲ, ਕੰਮ ਨਾ ਮਿਲਣ ਦਾ ਕਾਰਨ ਹੁੰਦਾ ਵੀ ਇਹਨਾਂ ਨੂੰ ਟਾਇਲ ਸਾਈਟ, ਜਿਹਨੂੰ ਆਪਾਂ ਕਹਿੰਦੇ ਅੱਸੀ ਘੰਟੇ ਕੰਮ ਦੀ ਪਰਮਿਸ਼ਨ ਆ ਮਹੀਨੇ ਦੀ। ਜਿਹੜੇ ਟਾਇਲ ਸਾਈਟ ਵਾਲੇ ਹੁੰਦੇ ਨੇ, ਉਹਨਾਂ ਦਾ ਇਹ ਹੁੰਦਾ ਮਕਸਦ ਮੇਨ, ਜਿਹੜੀਆਂ ਆਪਾਂ ਜਿਹੜੇ ਜਰਮਨ ਨੇ, ਜਿਵੇਂ ਕਿੱਕ ਲਾ ਲਓ, ਲੀਡਲ ਲਾ ਲਓ, ਐਡੀਕਾ ਲਾ ਲਓ, ਜਦੋਂ ਉਹਨਾਂ ਨੂੰ ਵਰਕਰ ਚਾਹੀਦਾ ਹੁੰਦਾ, ਉਹ ਤੁਹਾਨੂੰ ਉਦੋਂ ਕਾਲ ਕਰਦੇ ਨੇ, ਤੁਸੀਂ ਉਦੋਂ ਜਾਣਾ ਹੁੰਦਾ। ਪਰ ਸਾਡੇ ਵਾਲਿਆਂ ਕੋਲੇ ਕਈ ਵਾਰ ਟਾਈਮ ਹੁੰਦਾ ਵੀਕਐਂਡ ਦੇ ਉੱਤੇ, ਸੈਟਰਡੇ ਸੰਡੇ ਨੂੰ, ਬਾਕੀ ਨੂੰ ਸਕੂਲ ਜਾਂ ਕਾਲਜ ਜਾਣਾ, ਜਾਂ ਕਈ ਵਾਰ ਸਵੇਰ ਸ਼ਾਮ ਦਾ ਕਾਲਜ ਹੁੰਦਾ, ਉਹ ਤੁਹਾਡਾ ਮੈਚ ਨਹੀਂ ਕਰਦਾ ਹੈਗਾ। ਇਹ ਚੀਜ਼ ਦੀ ਸਭ ਤੋਂ ਵੱਡੀ ਪ੍ਰੋਬਲਮ ਆਉਂਦੀ ਆ। ਜੇ ਤੁਹਾਨੂੰ ਲੈਂਗੁਏਜ ਆਉਂਦੀ ਹੋਊਗੀ, ਕਿਸੇ ਤੁਸੀਂ ਪੰਪ 'ਤੇ ਕੰਮ ਕਰਨਾ ਸੰਡੇ ਨੂੰ, ਠੀਕ ਆ, ਜਾਂ ਕਿਸੇ ਰੈਸਟੋਰੈਂਟ 'ਤੇ ਕੰਮ ਕਰਨਾ, ਤੁਹਾਡਾ ਉੱਥੇ ਈਜ਼ੀਲੀ ਹੋ ਜਾਂਦਾ। ਇਹ ਚੀਜ਼ ਦਾ ਵੀ ਤੁਸੀਂ ਧਿਆਨ ਰੱਖੋ। ਬਿਨਾਂ ਲੈਂਗੁਏਜ ਤੋਂ ਤੁਸੀਂ ਉੱਥੇ ਵੀ ਨਹੀਂ ਫਿੱਟ ਬੈਠਦੇ ਹੋਰ ਚੀਜ਼ਾਂ 'ਤੇ, ਪੰਪ 'ਤੇ ਜਾਂ ਰੈਸਟੋਰੈਂਟ 'ਤੇ। ਰੈਸਟੋਰੈਂਟ 'ਤੇ ਤੁਸੀਂ ਤਾਂ ਹੀ ਕਿਸੇ ਹੋਰ ਦੇ ਕੰਮ ਕਰੋਗੇ ਜੇ ਤੁਸੀਂ ਕਿਸੇ ਆਪਣੇ ਮੰਨ ਲਓ ਵੀ ਇਟਾਲੀਅਨ ਦੇ, ਤੁਰਕੀ ਦੇ, ਜਰਮਨ ਦੇ ਇਹ ਰੈਸਟੋਰੈਂਟ 'ਤੇ ਜਾਓਗੇ। ਪੰਜਾਬੀ ਚਾਰ ਰੁਪਏ ਘੰਟਾ, ਤਿੰਨ ਰੁਪਏ ਘੰਟਾ, ਪੰਜ ਰੁਪਏ ਘੰਟਾ। ਜਦੋਂ ਅਸੀਂ ਦੋ ਹਜ਼ਾਰ ਗਿਆਰਾਂ ਬਾਰਾਂ ਚ ਆਏ ਸੀਗੇ, ਉਦੋਂ ਵੀ ਪੰਜ ਰੁਪਏ ਘੰਟਾ ਹੀ ਦਿੰਦੇ ਸਾਡੇ ਬੰਦੇ, ਅੱਜ ਵੀ ਪੰਜ ਰੁਪਏ ਘੰਟੇ 'ਤੇ ਨੇ। ਸਾਡੇ ਬੰਦਿਆਂ ਦੇ ਖਿਲਾਫ ਨੇ। ਇੱਥੇ ਮੈਂ ਸਾਡੇ ਬੰਦਿਆਂ ਨੂੰ ਯਾਰ ਇੱਕ ਚੀਜ਼ ਕਹਿ ਦੇਵਾਂ, ਬੇਨਤੀ ਆ, ਠੀਕ ਹੈ ਨਾ, ਸਾਡੇ ਬੰਦਿਆਂ ਨੂੰ ਸਪੈਸ਼ਲੀ ਜਿਹੜੇ ਜਰਮਨ 'ਚ ਨੇ, ਜਿੰਨੇ ਵੀ ਰੈਸਟੋਰੈਂਟ ਵਾਲੇ ਨੇ, ਪੀਜ਼ੇ ਵਾਲੇ ਨੇ, ਕੋਈ ਵੀ ਮੇਰਾ ਭੈਣ ਭਰਾ ਹਨੀ, ਮੈਂ ਕਦੇ ਕਿਸੇ ਦੇ ਖਿਲਾਫ ਵੀਡੀਓ ਨਹੀਂ ਪਾਈ। ਤੁਹਾਨੂੰ ਇੱਕ ਬੇਨਤੀ ਆ, ਜਿਹੜੇ ਬੰਦੇ ਕੋਲੇ ਜਰਮਨ ਦੇ ਪੇਪਰ ਹੈਗੇ ਨੇ, ਫੋਰ ਐਗਜ਼ਾਮਪਲ ਮੈਂ ਆਪਣੀ ਉਹ ਲੈ ਲਵਾਂ, ਜੇ ਮੈਂ ਕਿਸੇ ਪੀਜ਼ੇ ਵਾਲੇ ਰੈਸਟੋਰੈਂਟ ਵਾਲੇ 'ਤੇ ਜਾ ਕੇ ਹਨੀ ਕਹਿੰਦਾ ਵੀ ਭਾਜੀ ਮੈਨੂੰ ਕੰਮ ਚਾਹੀਦਾ, ਮੈਨੂੰ ਕੰਮ ਦੇ ਦਿਓ, ਕਿਉਂਕਿ ਬਰਲਿਨ 'ਚ ਬੰਦੇ ਬਹੁਤ ਨੇ ਜਿਹੜੇ ਕਾਲਾ ਕੰਮ ਕਰਦੇ ਨੇ, ਦੋ ਨੰਬਰ 'ਤੇ ਕੰਮ ਕਰਦੇ ਨੇ, ਘਰ ਵੀ ਲਏ ਹੋਏ ਨੇ ਗੌਰਮੈਂਟ ਤੋਂ, ਬੱਚੇ ਵੀ ਗਾਹਾਂ ਸਟੂਡੈਂਟ ਕਿਰਾਏ 'ਤੇ ਰੱਖੇ ਹੋਏ ਨੇ। ਇਹ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਪੁਲਿਸ ਰਿਪੋਰਟਾਂ ਨੇ, ਚੀਜ਼ਾਂ ਨਿਕਲ ਕੇ ਆਉਣਗੀਆਂ ਨਾ ਜਦੋਂ, ਫਿਰ ਪਤਾ ਲੱਗੂਗਾ। ਪਰ ਇਹ ਚਾਹੀਦਾ ਸੀ ਸਾਡੇ ਲੋਕਾਂ ਨੂੰ, ਇੰਨੀ ਕੁ ਡੋਜ਼ ਨਾ ਚਾਹੀਦੀ ਸੀਗੀ ਇਹਨਾਂ ਦੇ ਅਕਲ ਟਿਕਾਣੇ ਆਉਣ ਵਾਸਤੇ। ਤੁਹਾਨੂੰ ਮੈਂ ਬੇਨਤੀ ਕਰਦਾ ਜੀ, ਜੇ ਮੇਰੇ ਵਰਗਾ ਆ ਕੇ ਤੁਹਾਡੇ ਤੋਂ ਕੰਮ ਆਉਂਦਾ, ਤੁਸੀਂ ਮੈਨੂੰ ਕਹੋ ਵੀ ਬਾਈ ਤੈਨੂੰ ਅਸੀਂ ਦੋ ਰੁਪਏ ਘੰਟਾ ਦੇਵਾਂਗੇ, ਤਿੰਨ ਰੁਪਏ ਘੰਟਾ ਦੇਵਾਂਗੇ, ਕਰਨਾ ਕਰ, ਨਹੀਂ ਤੇਰੀ ਮਰਜ਼ੀ ਆ। ਹੁਣ ਉੱਥੇ ਕੰਮ ਕਰਨਾ ਨਾ ਕਰਨਾ ਮੇਰੀ ਮਰਜ਼ੀ ਹੈ, ਕਿਉਂਕਿ ਮੇਰੇ ਕੋਲ ਜਰਮਨ ਦੇ ਪੇਪਰ ਨੇ, ਠੀਕ ਹੈ, ਮੇਰੀ ਮਰਜ਼ੀ ਆ ਉਹ। ਪਰ ਜੇ ਤੁਹਾਡੇ ਕੋਲ ਇੱਕ ਸਟੂਡੈਂਟ ਆਉਂਦਾ, ਠੀਕ ਹੈ, ਸਟੂਡੈਂਟ ਆਉਂਦਾ, ਤੁਸੀਂ ਉਹਨੂੰ ਵੀਰੇ, ਜੇ ਤੁਸੀਂ ਮੈਨੂੰ ਤਿੰਨ ਜਾਂ ਚਾਰ ਜਾਂ ਪੰਜ ਰੁਪਏ ਘੰਟਾ ਕਹਿ ਰਹੇ ਹੋ, ਤੁਸੀਂ ਸਟੂਡੈਂਟ ਨੂੰ ਕਹੋ ਵੀ ਭਾਈ ਤੈਨੂੰ ਅਸੀਂ ਦਸ ਗਿਆਰਾਂ ਰੁਪਏ ਘੰਟਾ ਦੇਵਾਂਗੇ। ਉਹਦਾ ਰੀਜ਼ਨ ਹੈ, ਜੇ ਤੁਸੀਂ ਉਹਨੂੰ ਤਿੰਨ ਰੁਪਏ ਘੰਟਾ, ਪੰਜ ਰੁਪਏ ਘੰਟਾ ਵੀ ਦਿੰਦੇ ਹੋ, ਤੁਹਾਡੇ ਕੋਲੇ ਕੰਮ ਕਰਦਾ। ਸਾਡੇ ਲੋਕਾਂ ਨੇ ਕਮੈਂਟ ਕੀਤੇ ਸੀਗੇ, ਕੰਮ ਨਾ ਕਰਨ ਨਾ ਕਰਨ, ਬਾਈ ਉਹਨਾਂ ਦੀ ਮਜਬੂਰੀ ਹੈ। ਸਮਝੇ ਨਾ ਗੱਲ ਦਾ ਫਰਕ ਆ, ਦੋ ਗੱਲਾਂ ਨੇ। ਕੰਮ ਮੇਰੇ ਕੋਲੇ ਪੇਪਰ ਨੇ, ਕੰਮ ਕਰਨਾ ਨਾ ਕਰਨਾ ਮੇਰੀ ਮਰਜ਼ੀ ਆ, ਪਰ ਸਟੂਡੈਂਟਾਂ ਦਾ ਕੰਮ ਕਰਨਾ ਉਹਨਾਂ ਦੀ ਮਜਬੂਰੀ ਹੈ, ਤਾਂ ਉਹ ਤੁਹਾਡੇ ਕੋਲੇ ਕੰਮ ਕਰਦੇ ਨੇ, ਠੀਕ ਹੈ। ਫਿਰ ਤੁਹਾਡੇ ਵਰਗੇ ਲੋਕਾਂ ਦੀਆਂ ਪਤਾ ਗੱਲਾਂ ਬਾਅਦ ਚ ਕੀ ਹੁੰਦੀਆਂ ਨੇ, ਸਪੈਸ਼ਲੀ ਰੈਸਟੋਰੈਂਟ, ਯਾਰ ਅਸੀਂ ਉਹ ਬੰਦੇ ਨੂੰ ਕੰਮ ਸਿਖਾਇਆ ਸੀਗਾ, ਬੰਦਾ ਯਾਰ ਕੰਮ ਛੱਡ ਗਿਆ, ਦੇਖ ਲਓ ਇਹੋ ਜਿਹੇ ਲੋਕ ਨੇ ਸਾਡੇ। ਤੁਸੀਂ ਕੀ ਚਾਹੁੰਦੇ ਹੋ, ਤੁਹਾਡੇ ਕੋਲੇ ਬੰਦਾ ਸੱਤ ਅੱਠ ਸੌ ਤੇ ਹਜ਼ਾਰ ਰੁਪਏ ਮਹੀਨੇ ਤੇ ਪੇਪਰ ਲੈਣ ਤੋਂ ਬਾਅਦ ਵੀ ਕੰਮ ਕਰੀ ਜਾਵੇ, ਇਹੀ ਚਾਹੁੰਦੇ ਹੋ ਤੁਸੀਂ? ਹੁਣ ਤੁਹਾਨੂੰ ਇਹ ਗੱਲ ਕੌੜੀ ਲੱਗੂਗੀ, ਠੀਕ ਹੈ। ਤਾਂ ਕਰਕੇ ਬੇਨਤੀ ਹੈ ਵੀ ਭਾਈ।
ਸਟੂਡੈਂਟਾਂ ਦੇ ਬਾਰੇ ਥੋੜ੍ਹਾ ਜਿਹਾ ਕੋਈ ਹੈਲਪ ਕਰ ਦਿਆ ਕਰੋ, ਕੋਈ ਫਰਕ ਨਹੀਂ ਪੈਂਦਾ। ਤੁਸੀਂ ਛੇ ਦਿਨ ਕੰਮ ਕਰਦੇ ਹੋ, ਸੱਤਵੇਂ ਦਿਨ ਤੁਸੀਂ ਗੁਰੂ ਘਰ ਜਾ ਕੇ ਆਪਾਂ ਸਾਰੇ ਫਿਰ ਐਂ ਕਰਕੇ ਨਾ ਵੀਹ ਦਾ ਨੋਟ ਜਾਂ ਪੰਜਾਹ ਦਾ ਨੋਟ ਚੌੜੇ ਹੋ ਕੇ ਮੱਥਾ ਟੇਕਦੇ ਹੋ, ਉਹ ਦਾਨ ਨਹੀਂ ਲੱਗਦਾ ਹੈਗਾ। ਜਿੰਨਾ ਮਰਜ਼ੀ ਮੱਥਾ ਟੇਕੀ ਜਾਈਏ, ਜਿੰਨੇ ਮਰਜ਼ੀ ਅਸੀਂ ਪੈਸੇ ਦੇਈ ਜਾਈਏ, ਜਿੰਨੇ ਮਰਜ਼ੀ ਅੱਗੇ ਜਾ ਕੇ ਅਸੀਂ ਉੱਥੇ ਪਕੌੜੇ ਤਲੀ ਜਾਈਏ, ਲੰਗਰ ਵਰਤਾਈ ਜਾਈਏ, ਉਹ ਵੀਰੇ ਸਾਰਾ ਮਿੱਟੀ ਹੈ, ਉਹ ਮਿੱਟੀ ਹੈ। ਇੱਕ ਪਾਸੇ ਤੁਸੀਂ ਖੂਨ ਚੂਸ ਕੇ ਜਾਂਦੇ ਹੋ, ਉਹ ਨਹੀਂ ਲੱਗਦੇ ਹੈਗੇ ਜੇ ਗੱਲਾਂ ਤੁਹਾਨੂੰ ਚੁਭਣ ਇਹ। ਅੱਛਾ ਜੀ, ਇਹ ਤੁਹਾਨੂੰ ਤਿੰਨ ਚਾਰ ਚੀਜ਼ਾਂ ਆਪਾਂ ਦੱਸਤੀਆਂ ਨੇ, ਠੀਕ ਹੈ। ਇਹੀ ਆ ਵੀ ਬੱਚਿਆਂ ਨੂੰ ਪਲੱਸ ਟੂ ਤੋਂ ਬਾਅਦ ਨਾ ਭੇਜੋ ਸਟੱਡੀ ਵੀਜ਼ੇ ਤੇ, ਕਿਉਂ ਜਰਮਨ ਦੀ ਜਿਹੜੀ ਸਟੱਡੀ ਆ ਤੇਰਾਂ ਸਾਲ ਦੀ ਸਟੱਡੀ ਹੈ, ਉਹਦੇ 'ਚ ਤੁਹਾਡੇ ਬੱਚੇ ਨੂੰ ਫਾਊਂਡੇਸ਼ਨ ਕੋਰਸ ਲੈਣਾ ਪੈਂਦਾ। ਹੁਣ ਜਿਹੜੇ ਜਿਹੜੇ ਬੰਦੇ ਮੈਨੂੰ ਫੋਲੋ ਕਰਦੇ ਨੇ, ਉਹਨਾਂ ਨੇ ਦੇਖਣਾ ਮੇਰੇ ਇੰਸਟਾਗ੍ਰਾਮ ਤੇ ਬਹੁਤ ਸਾਰੇ ਕਮੈਂਟ ਸੀਗੇ। ਇੱਕ ਮਾਂ ਦਾ ਕਮੈਂਟ ਸੀਗਾ ਵੀ ਭਾਈ ਮੇਰੇ ਬੱਚੇ ਨੇ ਵੀ ਮੇਰੇ ਨਾਲ ਗੱਲ ਕਰਿਓ। ਮੈਂ ਉਹਨਾਂ ਨਾਲ ਗੱਲ ਕੀਤੀ, ਕਹਿੰਦੀ ਮੇਰੇ ਬੱਚੇ ਨੇ ਜਿਹੜੀ ਯੂਨੀਵਰਸਿਟੀ ਆ ਗਿਆ ਨਹੀਂ ਹੈਗਾ, ਛੱਡ ਕੇ ਲੈਂਗੁਏਜ ਵਾਲਾ ਵੀਜ਼ਾ ਲੈ ਲਿਆ, ਵੀ ਲੈਂਗੁਏਜ ਸਿੱਖਣ ਲੱਗ ਗਿਆ। ਤੇ ਇੱਕ ਨੇ ਕਮੈਂਟ ਕੀਤਾ ਹੋਇਆ ਸੀਗਾ ਵੀ ਮੇਰੇ ਬੱਚੇ ਨੇ ਯੂਨੀਵਰਸਿਟੀ ਛੱਡ ਕੇ ਕਿਸੇ ਹੋਰ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਲੈ ਲਈ ਆ। ਜਿਹੜਾ ਬੰਦਾ ਇੰਡੀਆ ਤੋਂ ਸਟੱਡੀ ਵੀਜ਼ੇ ਤੇ ਆ ਗਿਆ, ਲੈਂਗੁਏਜ ਸਿੱਖਣੀ ਉਹ ਸਿੱਖਣੀ ਆ, ਉਹ ਪੱਥਰ ਤੇ ਲੀਕ ਹੈ, ਉਹ ਹੁਣ ਤੁਸੀਂ ਐਕਸਟਰਾ 'ਚ ਸਿੱਖੋਗੇ, ਠੀਕ ਹੈ। ਦੂਸਰੀ ਗੱਲ, ਜੇ ਤੁਸੀਂ ਕਿਸੇ ਯੂਨੀਵਰਸਿਟੀ ਤੋਂ ਮੰਨ ਲਓ ਵੀ ਬਿਨਾਂ ਦੱਸੇ ਪੁੱਛੇ ਇੱਦਾਂ ਕਿਸੇ ਹੋਰ ਯੂਨੀਵਰਸਿਟੀ 'ਚ ਐਡਮਿਸ਼ਨ ਲੈ ਲੈਂਦੇ ਹੋ, ਵੀਜ਼ਾ ਨਹੀਂ ਵੱਧਦਾ। ਜਦੋਂ ਤੁਸੀਂ ਇੱਥੇ ਦਫ਼ਤਰ ਦੇ ਵਿੱਚ ਆਊਸਲੈਂਡਰ ਬਿਹੋੜੇ ਦੇ ਵਿੱਚ ਵੀਜ਼ਾ ਵਧਾਉਣ ਜਾਣਾ, ਤੁਹਾਡੇ ਪੁਰਾਣੀ ਯੂਨੀਵਰਸਿਟੀ ਦੇ ਪੇਪਰ ਲੱਗਣਗੇ। ਹੁਣ ਪੁਰਾਣੀ ਯੂਨੀਵਰਸਿਟੀ ਤੋਂ ਉਹਨਾਂ ਨੇ ਪੇਪਰ ਲੈਣ ਗਏ ਨੇ ਵੀ ਸਾਨੂੰ ਭਾਈ ਪੇਪਰ ਦੇ ਦਿਓ, ਜਿਹਨੂੰ ਆਪਣੇ ਆਪਾਂ ਐਨ ਓ ਸੀ ਕਹਿੰਦੇ ਹਾਂ ਪੰਜਾਬੀ 'ਚ, ਮੈਂ ਜਰਮਨ 'ਚ ਲਿਖ ਦਿੰਦਾ। ਤੇ ਯੂਨੀਵਰਸਿਟੀ ਯੂਨੀਵਰਸਿਟੀ ਵਾਲੇ ਕਹਿੰਦੇ ਪਹਿਲਾਂ ਇੱਥੇ ਸਾਡਾ ਚਾਰ ਹਜ਼ਾਰ ਯੂਰੋ ਰੱਖੋ। ਇੱਕ ਯੂਨੀਵਰਸਿਟੀ ਬਰਲਿਨ ਦੀ ਬਹੁਤ ਮਸ਼ਹੂਰ ਹੈ, ਉਹਨੇ ਛੇ ਹਜ਼ਾਰ ਮੰਗਿਆ, ਠੀਕ ਹੈ ਜੀ। ਤੁਹਾਨੂੰ ਪਤਾ ਹੀ ਹੈ ਤਿੰਨ ਚਾਰ ਯੂਨੀਵਰਸਿਟੀ 'ਚ ਆਪਣੇ ਬੰਦੇ ਆਉਂਦੇ ਨੇ, ਕਿਵੇਂ ਫਿਰ ਹੁਣ ਯੂਨੀਵਰਸਿਟੀ ਦੇ ਨਾਂ ਲੈ ਜੇ ਫਿਰ ਦੁਬਾਰਾ ਦਾਲੇ ਹੋ ਜਾਂਦੇ ਨੇ। ਹੁਣ ਅੱਜ ਕੱਲ੍ਹ ਸਾਡੇ ਲੋਕਾਂ ਨੇ ਦੂਰ ਦੂਰ ਤੱਕ ਗੱਲਾਂ ਪਹੁੰਚਾਈਆਂ, ਜਿਹੜੇ ਪੁਰਾਣੇ ਰਹਿੰਦੇ ਨੇ ਉੱਥੇ ਵੀ ਤੁਹਾਡੇ ਬਾਰੇ ਬੋਲਦਾ, ਤੁਹਾਡੇ ਬਾਰੇ ਬੋਲਦਾ। ਤਾਂ ਕਰਕੇ ਤੁਹਾਨੂੰ ਦੱਸਦਾ, ਜੇ ਤੁਸੀਂ ਯੂਨੀਵਰਸਿਟੀ ਛੱਡਣੀ ਆ, ਚੇਂਜ ਕਰਨੀ ਆ, ਯੂਨੀਵਰਸਿਟੀ ਤੋਂ ਪੇਪਰ ਲੈਣਾ ਪੈਂਦਾ, ਫੀਸ ਭਰਨੀ ਪੈਂਦੀ ਆ, ਨਹੀਂ ਤੁਹਾਡੇ ਗਲ 'ਚ ਫਿਰ ਰੱਸਾ, ਠੀਕ ਹੈ ਜੀ। ਲੈਂਗੁਏਜ ਵੀਜ਼ਾ ਜਿਹੜਾ ਲੈਂਗੁਏਜ ਤੁਸੀਂ ਗੱਲ ਕਰ ਰਹੇ ਹੋ, ਇਹ ਲੈਂਗੁਏਜ ਸਿੱਖਣ ਲੱਗ ਗਏ ਵੀਰੇ, ਲੈਂਗੁਏਜ ਇੱਕ ਭਾਸ਼ਾ, ਕੋਈ ਡਿਗਰੀ ਡਿਪਲੋਮਾ ਨਹੀਂ ਹੈਗਾ। ਉਹ ਤੁਸੀਂ ਇੰਡੀਆ ਤੋਂ ਲੈ ਕੇ ਆਉਂਦੇ ਜਾਂ ਇੰਡੀਆ ਤੋਂ ਸਿੱਖ ਕੇ ਆਉਂਦੇ, ਫਿਰ ਇੱਥੇ ਆ ਕੇ ਹਾਊਸ ਬਿਲਡਿੰਗ ਵਗੈਰਾ ਕਰਦੇ, ਉਹ ਚੀਜ਼ਾਂ ਹੋ ਜਾਂਦੀਆਂ ਨੇ। ਜਾਂ ਜਿਵੇਂ ਤੁਸੀਂ ਇੰਡੀਆ ਤੋਂ ਆ ਗਏ ਹੋ, ਫਾਊਂਡੇਸ਼ਨ ਕੋਰਸ ਚਾਹ ਰਹੇ ਹੋ ਤਾਂ ਜਰਮਨ ਦਾ ਲੈ ਕੇ ਆਓ, ਜਰਮਨ ਦੀ ਲੈਂਗੁਏਜ ਲੈ ਕੇ ਆਓ ਵੀ ਅਸੀਂ ਜਰਮਨ ਦੀ ਲੈਂਗੁਏਜ ਕਰਾਂਗੇ। ਆਉਣ ਸਾਰ ਜਰਮਨ ਦੀ ਲੈਂਗੁਏਜ ਸਿੱਖੋ, ਉਹਨੂੰ ਹਾਊਸ ਬਿਲਡਿੰਗ 'ਚ ਕਨਵਰਟ ਕਰ ਦਿਓ, ਰਾਹ ਹੈਗਾ ਇੰਗਲਿਸ਼ ਸਟੱਡੀ ਤੋਂ ਬਚਣ ਦਾ, ਉਹ ਇੱਕ ਤਰੀਕਾ। ਪਰ ਜਿਹੜਾ ਤੁਸੀਂ ਸਮਾਰਟ ਬਣਦੇ ਹੋ ਵੀ ਛੇ ਮਹੀਨੇ ਦੀ ਫੀਸ ਤਾਰੀ ਹੋਈ ਆ, ਛੇ ਮਹੀਨੇ ਪੜ੍ਹ ਲਏ ਆ, ਬਿਨਾਂ ਕਾਲਜ ਯੂਨੀਵਰਸਿਟੀ ਨੂੰ ਛੱਡੇ ਦੂਜੇ ਪਾਸੇ ਐਡਮਿਸ਼ਨ ਲੈ ਲਈ ਆ, ਜਰਮਨ ਹੈ, ਫਿਰ ਵਾਰ-ਵਾਰ ਉਹੀ ਗੱਲ ਆ ਜਾਂਦੀ ਆ, ਕਾਨੂੰਨ, ਪੇਪਰ ਵਰਕ ਬਹੁਤ ਜ਼ਰੂਰੀ ਆ। ਜਦੋਂ ਵੀਜ਼ਾ ਲੈਣ ਜਾਓਗੇ ਉਦੋਂ ਤੁਹਾਡੇ ਗਲ 'ਚ ਰੱਸਾ ਪਾਉਂਦੇ ਨੇ ਉਹ, ਐਡਾ ਈਜ਼ੀ ਨਹੀਂ ਹੈਗਾ। ਬਾਕੀ ਫੇਰ ਸਾਡੇ ਨਾਲ ਦੂਜੀ ਚੀਜ਼ ਦੱਸਦਾ ਵੀ ਤਾਂ ਤੁਹਾਨੂੰ ਕਹਿਣਾ ਹੁੰਦਾ ਵੀ ਆਪਣੇ ਬੱਚਿਆਂ ਨੂੰ ਇੰਨਾ ਕੁ ਪੈਸੇ ਦੇ ਕੇ ਭੇਜੋ, ਤੁਹਾਡੇ ਬੱਚੇ ਕੋਲੇ ਕੰਮ ਨਹੀਂ ਹੈਗਾ, ਪੰਜ ਸੱਤ ਮਹੀਨੇ ਸਾਲ ਦਾ ਵੀਜ਼ਾ ਸੀ ਮੁੱਕ ਗਿਆ, ਉਸ ਤੋਂ ਬਾਅਦ ਵੀਜ਼ਾ ਐਕਸਟੈਂਡ ਕਰਾਉਣਾ, ਬਲੌਕਡ ਅਕਾਊਂਟ ਫਿਰ ਤੋਂ ਲੱਗੂਗਾ। ਹਾਂਜੀ, ਤੁਸੀਂ ਜਿਹਨੂੰ ਮਰਜ਼ੀ ਪੁੱਛੋ, ਜਿਹੜੇ ਉਰੇ ਸਟੂਡੈਂਟ ਆਏ ਹੋਏ ਨੇ ਤੁਹਾਡੇ ਲਿੰਕ 'ਚ ਕਿਸੇ ਦੇ 'ਚ ਵੀ ਹੈਗੇ ਨੇ, ਜਿਹੜਾ ਤੁਹਾਡਾ ਬਲੌਕਡ ਅਕਾਊਂਟ ਆ ਫਿਰ ਤੋਂ ਲੱਗੂਗਾ। ਹੁਣ ਵੀਡੀਓ ਥੋੜ੍ਹੀ ਲੰਬੀ ਹੋਊਗੀ, ਪਰ ਇਹ ਆ ਵੀ ਗੱਲਾਂ ਸੱਚੀਆਂ ਹੀ ਨੇ ਇਹ ਸਾਰੀਆਂ।
ਵੀਹ ਤੋਂ ਤੀਹ ਲੱਖ ਲਾ ਕੇ ਬੱਚੇ ਨੂੰ ਡਿਪਰੈਸ਼ਨ 'ਚ ਪਾਉਣ ਨਾਲੋਂ ਚੰਗਾ ਜਾਂ ਤਾਂ ਪੈਸੇ ਨਾਲ ਦੇ ਕੇ ਭੇਜੋ, ਦਸ ਪੰਦਰਾਂ ਲੱਖ ਰੁਪਈਆ ਜਿਹੜੇ ਅਫੋਰਡ ਕਰਦੇ ਨੇ ਉਹ ਆਪਣੇ ਬੱਚੇ ਨੂੰ ਭੇਜੋ। ਅਦਰਵਾਈਜ਼ ਆਪਣੇ ਬੱਚੇ ਨੂੰ ਕਹੋ, ਧੀ ਪੁੱਤ ਨੂੰ ਆਪਣੇ ਨੂੰ, ਐਡਾ ਤੂੰ ਇੰਟੈਲੀਜੈਂਟ ਆ, ਇੱਥੇ ਜਰਮਨ ਦੀ ਲੈਂਗੁਏਜ ਸਿੱਖ ਤੇ ਹਾਊਸ ਬਿਲਡਿੰਗ ਤੇ ਜਾ, ਸਾਡਾ ਕੋਈ ਖਰਚਾ ਨਹੀਂ ਆਉਂਦਾ, ਪੜ੍ਹਨਾ ਚਾਹੁੰਦਾ ਤਾਂ ਜਾ, ਨਹੀਂ ਭਾਈ ਤੇਰੀ ਮਰਜ਼ੀ ਆ, ਘਰੇ ਤੂੰ ਵਧੀਆ। ਅੱਛਾ ਜੀ, ਅੱਛਾ ਜੀ, ਅਗਲੀ ਗੱਲ ਤੇ ਆ ਜਾਓ ਹੁਣ। ਜਿਹੜੇ ਚਲੋ ਹੁਣ ਤਾਂ ਪੁਰਤਗਾਲ ਨੇ ਜਿੰਦੇ ਹੀ ਲਾਤੇ ਨੇ ਸਾਰੇ ਪਾਸੋਂ, ਤਾਂ ਖਤਮੇ ਕਰਤੀ ਆ, ਜਾਂ ਸਾਡੇ ਲੋਕ ਹੁਣ ਦੂਜੀ ਕੰਟਰੀ ਰਹਿ ਗਈ ਆ ਸਪੇਨ। ਇੰਡੀਆ ਤੋਂ ਵੀਹ ਲੱਖ ਰੁਪਇਆ ਖਰਚ ਕੇ ਜਰਮਨ ਆ ਗਏ ਨੇ, ਫਿਰ ਇੱਥੇ ਆ ਕੇ ਤੁਸੀਂ ਲੋਕ ਸਪੇਨ ਨੂੰ ਭੱਜ ਰਹੇ ਹੋ, ਉਰਾਂ ਪਰਾਂ ਭੱਜ ਰਹੇ ਹੋ, ਪਰਦਨੋਮੈਂਟੋਂ ਕਰਾ ਰਹੇ ਹੋ। ਮੈਨੂੰ ਸਮਝ ਨਹੀਂ ਲੱਗਦੀ ਤੁਹਾਡੇ ਦਿਮਾਗ 'ਚ ਕੀ ਯਾਰ ਲੋਕ ਭਰ ਦਿੰਦੇ ਨੇ, ਕੀ ਤੁਹਾਡਾ ਬ੍ਰੇਨ ਵਾਸ਼ ਕਰ ਦਿੰਦੇ ਨੇ ਉਰੇ ਆਇਆਂ ਦਾ। ਜਿਹੜਾ ਤੁਸੀਂ ਵੀਹ ਲੱਖ ਲਾ ਕੇ ਫਿਰ ਤੁਸੀਂ ਉੱਥੋਂ ਭੱਜਦੇ ਹੋ, ਉਹ ਮੇਰਾ ਭਰਾ ਉੱਥੇ ਹੀ ਬਾਅਦ 'ਚ ਪੰਦਰਾਂ ਵੀਹ ਲੱਖ ਦਾ ਤੂੰ ਕੰਟਰੈਕਟ ਮੁੱਲ ਲਏਗਾ। ਕਿਉਂ ਯਾਰ, ਤੁਸੀਂ ਸਮਝ ਤੋਂ ਬਾਹਰ ਆ ਵੀ ਤੁਹਾਨੂੰ ਲੋਕਾਂ ਨੂੰ ਕੀ ਸਮਝਾਵਾਂ। ਬਰਲਿਨ 'ਚੋਂ ਤੁਸੀਂ ਜਿਨ੍ਹਾਂ ਦੇ ਬਰਲਿਨ 'ਚ ਰਿਸ਼ਤੇਦਾਰ ਨੇ, ਪੁੱਛੋ ਇਹ ਫੋਨ ਕਰਕੇ ਵੀ ਇਹ ਗੱਲਾਂ ਸੱਚੀਆਂ ਨੇ ਵੀ ਸਾਡੇ ਲੋਕ ਇਹ ਚੀਜ਼ਾਂ ਕਰਦੇ ਨੇ। ਉਹਦੇ ਕਰਕੇ ਜੇ ਤੁਸੀਂ ਜਰਮਨ 'ਚ ਆ ਗਏ ਹੋ ਤਾਂ ਜਰਮਨ 'ਚ ਤੁਸੀਂ ਆਪਣੀ ਸਟੱਡੀ ਕੰਪਲੀਟ ਕਰੋ ਜਾਂ ਲੈਂਗੁਏਜ ਕਰੋ, ਉਹਨੂੰ ਵੀਜ਼ੇ ਨੂੰ ਕਨਵਰਟ ਕਰਾਓ, ਤੁਸੀਂ ਇੱਥੇ ਰਹੋ। ਫਿਰ ਤੁਸੀਂ ਸਪੇਨ ਨੂੰ ਭੱਜ ਰਹੇ ਹੋ, ਪੁਰਤਗਾਲ ਨੂੰ ਭੱਜੇ ਨੇ ਪਹਿਲਾਂ ਲੋਕੀ, ਉੱਥੋਂ ਦੋ ਦੋ ਤਿੰਨ ਤਿੰਨ ਸਾਲ ਬਾਅਦ ਫਿਰ ਤੁਸੀਂ ਜਰਮਨ ਨੂੰ ਕਹਿ ਰਹੇ ਹੋ ਵੀ ਅਸੀਂ ਮੂਵ ਹੋਣਾ, ਹੁਣ ਕਿਵੇਂ ਕਰੀਏ, ਸਾਡਾ ਜਰਮਨ 'ਚ ਵੀ ਕਾਰਡ ਬਣ ਗਿਆ। ਜਰਮਨ ਨੂੰ ਭੱਜ ਰਹੇ ਹੋ, ਫਿਰ ਪੁੱਛ ਰਹੇ ਹੋ ਭਾਜੀ ਟੀ ਆਰ ਸੀ ਚੇਂਜ ਕਰਾਉਣੀ, ਅਸੀਂ ਜਰਮਨ 'ਚ ਰਹਿ ਕੇ ਗਏ ਹੋਏ ਹਾਂ। ਉੱਥੇ ਕੀ ਫਿਰ ਤੁਸੀਂ ਅੰਬ ਲੈਣ ਜਾਂਦੇ ਹੋ? ਮੈਨੂੰ ਇਹ ਚੀਜ਼ ਦੀ ਸਮਝ ਨਹੀਂ ਲੱਗਦੀ ਸਾਡੇ ਲੋਕਾਂ ਦੀ। ਜੇ ਤੁਸੀਂ ਵੀਹ ਲੱਖ ਰੁਪਏ ਲਾ ਕੇ ਆ ਗਏ ਹੋ, ਤੁਸੀਂ ਇੱਥੇ ਆ ਕੇ ਸਟੱਡੀ ਕੰਪਲੀਟ ਕਰ ਲਓ, ਜਾਂ ਫਿਰ ਤੁਸੀਂ ਮੰਨ ਲਓ ਵੀ ਲੈਂਗੁਏਜ ਕਰਕੇ ਉਰੇ ਜਰਮਨ 'ਚ ਰਹੋ, ਵਧੀਆ ਕੰਟਰੀ ਆ, ਠੀਕ ਹੈ, ਇਹ ਚੀਜ਼ ਹੋ ਸਕਦੀ ਹੈ। ਮੰਨ ਲਓ ਵੀ ਉੱਥੇ ਪੁਰਤਗਾਲ ਕਿਉਂ ਭੱਜ ਰਹੇ ਹੋ ਤੁਸੀਂ? ਜਰਮਨ ਆਏ ਹੋ, ਜਰਮਨ 'ਚ ਆ ਕੇ ਪੜ੍ਹੋ, ਸਟੱਡੀ ਕਰੋ, ਇੱਥੇ ਵੀਜ਼ਾ ਲਓ, ਵਧੀਆ ਤਰੀਕਾ। ਤੁਹਾਨੂੰ ਮੈਂ ਜਾਂਦਾ ਹੋਇਆ ਇੱਕ ਹੋਰ ਉਦਾਹਰਨ ਦੇ ਦਾਂ ਸਾਊਥ ਇੰਡੀਆ ਵਾਲਿਆਂ ਦੀ। ਸਾਡੇ ਇੱਥੇ ਮੇਰਾ ਯਾਰ ਦੋਸਤ ਇੱਕ ਸਾਊਥ ਇੰਡੀਅਨ ਹੈ, ਪੰਜਾਬੀ ਘੱਟ ਯਾਰ ਦੋਸਤ ਨੇ ਮੇਰੇ ਦੋ ਤਿੰਨ ਕਿਨੇ ਪੂਰੇ ਪੰਦਰਾਂ ਸਾਲਾਂ 'ਚ, ਤੇ ਕਿਉਂਕਿ ਜਿੰਨਾ ਦੂਰ ਰਹੋਗੇ ਵਧੀਆ। ਸਾਊਥ ਇੰਡੀਅਨ ਹੈ ਉਹ, ਇੰਡੀਆ ਉਹਨੇ ਗ੍ਰੈਜੂਏਸ਼ਨ ਕੀਤੀ ਹੈ, ਉਸ ਤੋਂ ਬਾਅਦ ਉਹ ਬੰਦੇ ਨੇ ਮਾਸਟਰ ਦੇ ਲਈ ਜਰਮਨ 'ਚ ਅਪਲਾਈ ਕੀਤਾ, ਐਡਮਿਸ਼ਨ ਮਿਲੀ ਆ। ਇੱਕ ਸਾਲ ਉਹਨੇ ਔਨਲਾਈਨ ਕਲਾਸਾਂ ਇੰਡੀਆ ਤੋਂ ਲਾਈਆਂ ਨੇ, ਵੀਜ਼ਾ ਮਿਲਿਆ ਹੋਇਆ ਸੀਗਾ, ਪਲੱਸ ਉੱਥੇ ਲੈਂਗੁਏਜ ਸਿੱਖੀ। ਜਦੋਂ ਉਰੇ ਉਹ ਆਇਆ, ਚਲੋ ਇੱਦਾਂ ਗੱਲਾਂ ਚੱਲ ਪਈਆਂ, ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਯਾਰ ਤੂੰ ਵੀ ਸਾਡੇ ਵਾਲੇ ਤਾਂ ਕਹਿੰਦੇ ਨੇ ਇੱਕ ਵਾਰੀ ਵੀਜ਼ਾ ਲੱਗ ਜੇ ਸਾਲਾ ਮਹੀਨਾ ਕੱਢਣਾ ਔਖਾ ਹੋ ਜਾਂਦਾ, ਵੀ ਸਾਡਾ ਵੀਜ਼ਾ ਇੱਕ ਮਹੀਨਾ ਬਾਅਦ ਸਟਾਰਟ ਹੋਊਗਾ, ਅਸੀਂ ਛੇਤੀ ਚੜ੍ਹ ਜਾਈਏ ਜਹਾਜ਼, ਵੀ ਤੂੰ ਇੱਕ ਸਾਲ ਕਿਵੇਂ ਵੇਟ ਕਰ ਲਿਆ? ਉਹ ਕਹਿੰਦਾ ਇੱਕ ਤਾਂ ਮੈਂ ਆਪਣੀ ਅਕੋਮੋਡੇਸ਼ਨ ਬਚਾਈ ਇੱਕ ਸਾਲ ਦੀ, ਲੈਂਗੁਏਜ ਸਿੱਖੀ, ਹੁਣ ਮੈਂ ਇੱਥੇ ਜਰਮਨ 'ਚ ਆਇਆ, ਜਿਹੜਾ ਮੇਰਾ ਛੇ ਮਹੀਨੇ ਦਾ ਰਹਿੰਦਾ ਉਹ ਕੰਪਲੀਟ ਕਰਕੇ ਹੁਣ ਸਿੱਧਾ ਕੰਮ ਤੇ ਲੱਗ ਗਿਆ। ਕਹਿੰਦਾ ਨਾ ਮੈਨੂੰ ਕਰਜ਼ਾ ਚੱਕਣ ਦੀ ਲੋੜ, ਨਾ ਮੈਨੂੰ ਕੋਈ ਟੈਨਸ਼ਨ ਲੈਣਾ ਨਾ ਦੇਣਾ ਨਾ, ਵੀ ਮੇਰੇ ਚਾਰ ਪੈਸੇ ਹੀ ਬਚੇ ਨੇ, ਸਾਰਾ ਕੁਛ ਓਕੇ ਆ। ਉਹ ਨੇ ਪੜ੍ਹੇ ਲਿਖੇ ਲੋਕ। ਸਾਡੇ ਵਾਲੇ ਜੇ ਅਸੀਂ ਏਜੰਟ ਕੋਲੇ ਜਾਂਦੇ ਵੀ ਆ ਨਾ ਵੀ ਬੱਚਾ ਬਾਹਰ ਭੇਜਣਾ, ਏਜੰਟ ਜੇ ਸਾਨੂੰ ਇੱਕ ਵਾਰੀ ਉੱਦਾਂ ਹੀ ਪੁੱਛ ਲੈਣਾ ਵੀ ਤੁਸੀਂ ਕਿਹੜੀ ਸਟੱਡੀ ਕਰਨਾ ਚਾਹੁੰਦੇ ਹੋ, ਕੀ ਕਰਨਾ ਚਾਹੁੰਦੇ ਹੋ, ਸਾਡੇ ਵਾਲਿਆਂ ਦਾ ਸਵਾਲ ਇਹ ਬਸ ਇਹ ਹੁੰਦਾ ਵੀ ਆਨਸਰ ਬੱਚਾ ਬਾਹਰੇ ਭੇਜ ਦੇ, ਮਾਂ ਪਿਓ ਨੇ ਕਹਿਣਾ ਅਸੀਂ ਭਾਈ ਪੈਸੇ ਲਾਉਣੇ ਨੇ, ਇਹਨੇ ਜਾਣਾ ਹੈ, ਜਿਹੜੇ ਮਰਜ਼ੀ 'ਚ ਭੇਜ ਦੇ, ਬਸ ਵੀਜ਼ਾ ਲੱਗ ਜੇ। ਹੁਣ ਵੀਜ਼ਾ ਲਵਾ ਕੇ ਤੁਸੀਂ ਉੱਥੋਂ ਆ ਗਏ ਹੋ, ਜਰਮਨ ਦੇ ਵਿੱਚ ਸਟੱਡੀ ਤੁਸੀਂ ਕਰ ਲਈ ਆ, ਫਿਰ ਵੀ ਤੁਹਾਡੀ ਜਾਨ ਨੂੰ ਸਿਆਪੇ ਨੇ।
ਜਿਹੜੀ ਤੁਸੀਂ ਸਟੱਡੀ ਕਰਨ ਆ ਰਹੇ ਹੋ, ਉਹਨੂੰ ਗੂਗਲ ਤੇ ਪਹਿਲਾਂ ਸਰਚ ਕਰੋ ਵੀ ਜਰਮਨ 'ਚ ਕਿਹੜੀ ਕਿਹੜੀ ਜੌਬਸ ਵਾਸਤੇ ਓਪਰਚੁਨਿਟੀ ਜ਼ਿਆਦਾ ਆ, ਉਹਦੇ ਰਿਲੇਟਡ ਤੁਸੀਂ ਸਟੱਡੀ ਕਰਦੇ ਹੋ ਫਿਰ ਵੀ ਫਾਇਦਾ। ਜੇ ਤੁਸੀਂ ਆ ਗਏ ਹੋ, ਫਿਰ ਤੁਸੀਂ ਆਪਣੀ ਸਟੱਡੀ ਦੇ ਰਿਲੇਟਡ ਜੌਬ ਲੱਭਣੀ ਆ। ਹੁਣ ਸਭ ਤੋਂ ਜ਼ਿਆਦਾ ਬਰਲਿਨ 'ਚ ਹੀ ਫਿਰ ਇਹੀ ਸਿਆਪਾ ਵੀ ਬਹੁਤ ਜ਼ਿਆਦਾ ਕੰਟਰੀ ਆਊਟ ਮਿਲੇ ਨੇ, ਕੁੜੀਆਂ ਮੁੰਡਿਆਂ ਨੂੰ ਵੀ ਜੌਬ ਨਹੀਂ ਲੱਭਦੀ ਹੈਗੀ ਸਟੱਡੀ ਦੇ ਰਿਲੇਟਡ। ਅੱਛਾ, ਜੇ ਜੌਬ ਕਿਸੇ ਨੂੰ ਲੱਭੂਗੀ ਵੀ, ਫਿਰ ਉਹਨਾਂ ਨੂੰ ਲੈਂਗੁਏਜ ਨਹੀਂ ਆਉਂਦੀ, ਉਹਨਾਂ ਨੇ ਲੈਂਗੁਏਜ ਨਹੀਂ ਸਿੱਖੀ ਹੈਗੀ। ਉਹੀ ਦੋ ਤਿੰਨ ਸਾਲ ਉਹਨਾਂ ਪਰਾਂ ਹੀ ਹੀ ਹਾ ਹਾ ਕਰਕੇ ਕੋਲੇ ਕੱਛ ਕੇ ਕੱਢਤੇ ਨੇ, ਲੈਂਗੁਏਜ ਸਾਡੇ ਨੂੰ ਫਿਰ ਨਹੀਂ ਆਉਂਦੀ ਹੈਗੀ। ਫਿਰ ਵੀਜ਼ਾ ਵਧਾਉਣ ਜਾਂਦੇ ਨੇ ਵੀ ਹਾਂਜੀ, ਮੈਂ ਮੰਨ ਲਓ ਵੀ ਕਿਸੇ ਨੇ ਕਹਿੰਦਾ ਵੀ ਐਮ ਬੀ ਏ ਕੀਤੀ ਆ, ਮੇਰੇ ਰੈਸਟੋਰੈਂਟ ਦੇ ਵਿੱਚ ਮੈਨੇਜਰ ਦੀ ਜੌਬ ਹੈ, ਤੇ ਉੱਥੇ ਜਾ ਕੇ ਆਪਾਂ ਅਪਲਾਈ ਕਰਦੇ ਹਾਂ, ਉਹ ਕਹਿੰਦੇ ਨੇ ਤੂੰ ਮੈਨੇਜਰ ਕਿੱਧਰੋਂ ਬਣ ਜਾਏਗਾ, ਲੈਂਗੁਏਜ ਦਾ ਤੈਨੂੰ ਊੜਾ ਆੜਾ ਨਹੀਂ ਆਉਂਦਾ ਹੈਗਾ, ਹੈਂਡਲ ਕਿੱਦਾਂ ਕਰਨਾ, ਨਹੀਂ ਜੀ ਫੇਕ, ਅਸੀਂ ਨਹੀਂ ਮੰਨਦੇ ਹੈਗੇ। ਫਿਰ ਇਹੋ ਜਿਹੇ ਤੁਹਾਡੀ ਜਾਨ ਨੂੰ ਸਿਆਪੇ ਨੇ। ਤਾਂ ਕਰਕੇ ਬਾਈ ਤੁਹਾਨੂੰ ਵਾਰ-ਵਾਰ ਜ਼ੋਰ ਦੇ ਰਿਹਾ, ਜਰਮਨ ਵਧੀਆ ਹੈ, ਬਰਲਿਨ ਵਧੀਆ ਹੈ, ਫਰੈਂਕਫਰਟ ਵਧੀਆ ਹੈ, ਮਿਊਂਚਨ ਵਧੀਆ, ਜੇ ਤੁਸੀਂ ਸਹੀ ਤਰੀਕੇ ਨਾਲ ਆ ਰਹੇ ਹੋ, ਕਿਸੇ ਵੀ ਮੰਨ ਲਓ ਲੈਂਗੁਏਜ ਸਿੱਖ ਕੇ ਜਾਂ ਕਿਸੇ ਘੱਟ ਖਰਚੇ 'ਤੇ, ਜਾਂ ਤੁਸੀਂ ਹਾਊਸ ਬਿਲਡਿੰਗ 'ਤੇ ਆ ਰਹੇ ਹੋ, ਲੈਂਗੁਏਜ ਵਾਲੇ ਵੀਜ਼ੇ 'ਤੇ ਆ ਕੇ ਅੱਗੇ ਸਟੱਡੀ ਦੀ ਬਜਾਏ ਤੁਸੀਂ ਹਾਊਸ ਬਿਲਡਿੰਗ ਕਰ ਰਹੇ ਹੋ, ਵੀ ਇੱਦਾਂ ਦੀਆਂ ਚੀਜ਼ਾਂ ਤੁਸੀਂ ਕਰਨੀਆਂ ਚਾਹ ਰਹੇ ਹੋ, ਫੇਰ ਜਰਮਨ ਵਧੀਆ। ਜੇ ਤੁਸੀਂ ਪੱਚੀ ਲੱਖ ਰੁਪਇਆ ਲਾ ਕੇ ਆਉਣਾ, ਤੁਸੀਂ ਕਹੋਗੇ ਵੀ ਅਸੀਂ ਐਂ ਕਰਕੇ ਦਰੱਖਤਾਂ ਤੋਂ ਤੋੜ ਕੇ ਕਮਾ ਲੈਣੇ ਨੇ, ਫਿਰ ਤੁਹਾਡੀ ਸਭ ਤੋਂ ਵੱਡੀ ਗਲਤੀ ਆ। ਪਹਿਲਾਂ ਬੱਚੇ ਡਿਪਰੈਸ਼ਨ 'ਚ, ਫਿਰ ਪਿੱਛੇ ਮਾਂ ਪਿਓ ਡਿਪਰੈਸ਼ਨ 'ਚ, ਠੀਕ ਹੈ, ਨਿਕਲਣਾ ਕੁਛ ਨਹੀਂ ਹੈਗਾ। ਜ਼ਿੰਦਗੀ ਦੇ ਪੰਜ ਤੋਂ ਸੱਤ ਸਾਲ ਤੁਹਾਡੇ ਖਰਾਬ, ਉਹ ਚੀਜ਼ ਵੀ ਹੈ। ਤਾਂ ਕਰਕੇ ਤੁਹਾਨੂੰ ਬੇਨਤੀ ਆ, ਜਿੰਨੇ ਵੀ ਮਾਂ ਪਿਓ ਸੁਣਦੇ ਨੇ, ਜਿਹਨੇ ਆਪਣਾ ਧੀ ਪੁੱਤ ਭੇਜਣਾ ਹੈ ਮੰਨ ਲਓ ਸਟੱਡੀ ਵਾਸਤੇ, ਜਿਹਦਾ ਸੱਚੀ ਨੂੰ ਸਟੱਡੀ ਵਾਸਤੇ ਆਉਣਾ ਚਾਹੁੰਦਾ, ਉਹ ਵੀ ਇੱਕ ਸਾਲ ਉੱਥੇ ਗ੍ਰੈਜੂਏਸ਼ਨ ਕਰਾਓ, ਜਿਹੜੀ ਸਟੱਡੀ ਉਹ ਜਰਮਨ 'ਚ ਕਰਨਾ ਚਾਹੁੰਦਾ, ਪਲੱਸ ਉਹਨੂੰ ਕੋਸ਼ਿਸ਼ ਕਰੋ ਉੱਥੇ ਉਹਦੇ ਵਿੱਚ ਲੈਂਗੁਏਜ ਸਿਖਾਉਣ ਦੀ। ਪਬਲਿਕ ਯੂਨੀਵਰਸਿਟੀ ਦੇ ਵਿੱਚ ਆਓ। ਪਬਲਿਕ ਯੂਨੀਵਰਸਿਟੀ ਪਬਲਿਕ ਯੂਨੀਵਰਸਿਟੀ ਵਾਸਤੇ ਤੁਸੀਂ ਡੈਡ ਡੋਟ ਡੀ ਤੇ ਵੀ ਜਾ ਕੇ ਚੈੱਕ ਕਰ ਸਕਦੇ ਹੋ। ਉਹਨਾਂ ਦਾ ਤੁਸੀਂ ਆ ਕੇ ਕ੍ਰਾਈਟੇਰੀਆ ਪਤਾ ਕਰੋ ਵੀ ਕੀ ਕੀ ਕ੍ਰਾਈਟੇਰੀਆ, ਕਿਹਨੂੰ ਕਿਹਨੂੰ ਐਡਮਿਸ਼ਨ ਮਿਲ ਰਹੀ ਆ, ਕਿੰਨੇ ਬੀ ਆਈ, ਕਿਹਨੂੰ ਬੀ ਵਨ 'ਤੇ ਮਿਲ ਰਹੀ ਹੈ, ਕਿਹਨੂੰ ਬੀ ਟੂ 'ਤੇ ਮਿਲ ਰਹੀ ਆ। ਉਹ ਚੀਜ਼ਾਂ ਤੁਸੀਂ ਪੜ੍ਹੋ, ਦੇਖੋ ਤੇ ਤਾਂ ਆਪਣਾ ਧੀ ਪੁੱਤ ਬਾਹਰ ਭੇਜੋ। ਕੋਈ ਇਹ ਗੱਲ ਨਹੀਂ ਵੀ ਇਕੱਲੇ ਜਰਮਨ 'ਚ, ਤੁਸੀਂ ਦੁਨੀਆ 'ਚ ਕਿਤੇ ਵੀ ਆਪਣਾ ਧੀ ਪੁੱਤ ਭੇਜਦੇ ਹੋ, ਉਹ ਕੰਟਰੀ ਬਾਰੇ ਸਰਚ ਕਰਕੇ ਭੇਜਿਆ ਕਰੋ। ਐਵੇਂ ਹੀ ਚੱਕ ਕੇ ਪੈਸੇ ਲਾ ਕੇ ਕਰਜ਼ਾ ਚੱਕ ਕੇ ਭੇਜੀ ਜਾਂਦੇ ਹੋ, ਜ਼ਮੀਨਾਂ ਵੇਚੀ ਜਾਂਦੇ ਹੋ। ਜਿਹੜਾ ਕਿੱਲਾ ਤੁਹਾਡਾ ਜੇ ਇੰਡੀਆ 'ਚ ਵਿਕ ਗਿਆ, ਉਹ ਮੁੜ ਕੇ ਨਹੀਂ ਬਣਦਾ ਹੈਗਾ। ਇਹ ਸਾਡੀ ਆਪਣੀ, ਮੈਂ ਕਹਿੰਦਾ ਵੀ ਪਿੰਡ ਦੀਆਂ ਵੀ ਕਹਾਣੀਆਂ ਨੇ, ਹਰ ਇੱਕ ਪਿੰਡ ਦਾ ਇਹੀ ਕੁਛ ਹੈ। ਜ਼ਮੀਨ ਵੇਚ ਵੇਚ ਕੇ ਲੋਕ ਆਈ ਜਾ ਰਹੇ ਨੇ, ਆਈ ਜਾ ਰਹੇ ਨੇ, ਫਿਰ ਇੱਥੇ ਆ ਕੇ ਕਹਿੰਦੇ ਨੇ ਉਹੀ ਪਿੰਡ ਵਰਗੀ ਮੌਜ ਨਹੀਂ ਲੱਭਣੀ ਜੇ ਉਹ, ਫਿਰ ਉਹੋ ਜਿਹੇ ਗਾਣੇ ਲਾ ਲਾ ਕੇ ਪਾਈ ਜਾਂਦੇ ਨੇ। ਉਹਦਾ ਰੀਜ਼ਨ ਇਹੀ ਆ ਵੀ ਤੁਸੀਂ ਗਲਤ ਤਰੀਕੇ ਨਾਲ ਆਏ ਹੋ, ਤੁਸੀਂ ਫਸ ਗਏ ਹੋ ਆ ਕੇ। ਜਿਹੜੀ ਮੇਨ ਗੱਲ ਆ, ਸਹੀ ਤਰੀਕੇ ਨਾਲ ਆਉਂਗੇ ਤਾਂ ਤੁਸੀਂ ਇੱਥੇ ਆ ਕੇ ਇਹਨੂੰ ਆਨੰਦ ਲਓਗੇ, ਠੀਕ ਆ, ਪੈਸੇ ਵੀ ਕਮਾਓਗੇ, ਮਾਂ ਪਿਓ ਨੂੰ ਵੀ ਲੈ ਕੇ ਆਉਂਗੇ, ਆਪ ਵੀ ਖੁਸ਼ ਰਹੋਗੇ, ਗਾਂਹ ਟੱਬਰ ਵੀ ਖੁਸ਼ ਰਹੂਗਾ। ਬਾਕੀ ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਜ਼ਰੂਰ ਕਰਿਓ। ਉਦੋਂ ਤੱਕ ਲਈ thank you, ਰੱਬ ਰਾਖਾ।